ਸਤਿ ਸ਼੍ਰੀ ਅਕਾਲ ਜੀ, Nokri Guru ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਕਿ ਆਪਾਂ ਇਸ ਚੈਨਲ ਦੇ ਉੱਤੇ ਤੁਹਾਨੂੰ Punjab Police ਤੇ ਪਟਵਾਰੀ, clerk, senior assistant, highcourt peon ਨਾ ਪੰਜਾਬ ਦਾ ਪੀਅਨ ਜਾਂ ਇਹਨਾਂ ਪੇਪਰਾਂ ਦੀ ਤਿਆਰੀ ਕਰਵਾ ਰਹੇ ਹਾਂ ਤੇ ਰੇਲਵੇ ਦੀ ਭਰਤੀ, ਹੋਰ ਵੀ ਜੋ ਭਰਤੀਆਂ ਚੱਲ ਰਹੀਆਂ ਉਹਨਾਂ ਦੇ ਰਿਗਾਰਡਿੰਗ ਤਿਆਰੀ ਕਰਵਾ ਰਹੇ ਹਾਂ। ਤੇ ਰੋਜ਼ਾਨਾ ਉਸ ਦੇ ਸਾਨੂੰ ਵੀਡੀਓ ਲੈ ਕੇ ਆਉਂਦੇ ਹਾਂ ਤੇ ਰੋਜ਼ਾਨਾ ਨਵੇਂ ਟੌਪਿਕ ਹੁੰਦੇ ਆ, ਹੈ ਨਾ, ਤੇ ਥਿਊਰੀ ਪਲੱਸ MCQ classes ਲਗਾਉਂਦੇ ਹਾਂ ਤੁਹਾਡੀਆਂ, ਹੈ ਨਾ। ਇੰਗਲਿਸ਼ ਤੇ ਪੰਜਾਬੀ ਦੋਨਾਂ ਮੀਡੀਅਮ ਦੇ ਵਿੱਚ ਆਪਾਂ ਕਰਵਾ ਰਹੇ ਹਾਂ ਤੁਹਾਨੂੰ, ਹੈ ਨਾ। ਅੱਜ ਦੀ ਵੀਡੀਓ ਦੇ ਵਿੱਚ ਜੋ ਵਿਸ਼ਾ ਰਹਿਣੇ ਆ, ਭਾਰਤ ਵਿੱਚ ਰਾਜ ਕਾਰਜਕਾਰੀ, ਹੈ ਨਾ। ਜਿਵੇਂ ਪਿਛਲੀ ਵੀਡੀਓ ਦੇ ਵਿੱਚ ਆਪਾਂ ਨੇ ਪੜ੍ਹਿਆ, ਸੌਰੀ, ਕੇਂਦਰੀ ਕਾਰਜਕਾਰੀ ਕਿਹੜੇ ਆ। ਕਾਰਜਕਾਰੀ ਪਹਿਲਾਂ ਦੱਸਿਆ ਤੁਹਾਨੂੰ ਵੀ ਕਾਰਜਕਾਰੀ ਕੌਣ ਹੁੰਦੇ। ਕਾਰਜਕਾਰੀ ਉਹ ਹੁੰਦੇ ਜਿਹੜੇ ਮਤਲਬ ਕਿ ਜੋ ਕਾਨੂੰਨ ਬਣਦਾ ਹੈ ਆਪਣੇ ਸੰਸਦ ਦੇ ਵਿੱਚ, ਉਹਨੂੰ ਲਾਗੂ ਕਰਨਾ, ਉਹ ਨੀਤੀਆਂ ਬਣਦੀਆਂ ਉਹਨਾਂ ਨੂੰ ਲਾਗੂ ਕਰਨਾ, ਜਿਹੜੀਆਂ ਉਹ ਐਗਜ਼ੀਕਿਊਟਿਵ ਦਾ ਕੰਮ ਹੁੰਦਾ ਹੈ, ਕਾਰਜਕਾਰੀਆਂ ਦਾ ਕੰਮ ਹੁੰਦਾ, ਸਾਰੀਆਂ ਨੀਤੀਆਂ ਕਾਨੂੰਨ ਜਿੰਨੇ ਵੀ ਬਣੇ ਆ ਉਹਨਾਂ ਨੂੰ ਲਾਗੂ ਕਰਵਾਉਣਾ, ਠੀਕ ਆ। ਕੇਂਦਰ ਕਾਰਜਕਾਰੀ ਪੜ੍ਹ ਲਈ ਆਪਾਂ ਨੇ, ਉਹਦੇ ਵਿੱਚ ਕਿਹਾ ਸੀ ਰਾਸ਼ਟਰਪਤੀ ਸੀ ਕੇਂਦਰੀ ਕਾਰਜਕਾਰੀ ਇੱਕ, ਉਸ ਤੋਂ ਬਾਅਦ ਪ੍ਰਧਾਨ ਮੰਤਰੀ ਕੇਂਦਰੀ ਕਾਰਜਕਾਰੀ, ਫਿਰ ਮੰਤਰੀ ਮੰਡਲ ਆ ਗਿਆ ਜਿਹ 'ਚ ਮੰਤਰੀ ਆ ਸਾਰੇ, ਅਤੇ ਉਸ ਤੋਂ ਬਾਅਦ ਆ ਗਿਆ ਅਟਾਰਨੀ ਜਨਰਲ। ਇਹ ਸਾਰੇ ਕੇਂਦਰ ਦੇ ਵਿੱਚ ਕਾਰਜਕਾਰੀ ਆ ਜਿਹੜੇ ਕੇਂਦਰ ਲੈਵਲ 'ਤੇ ਨੀਤੀਆਂ ਨੂੰ ਅਤੇ ਕਾਨੂੰਨਾਂ ਨੂੰ ਲਾਗੂ ਕਰਦੇ ਆ। ਅਤੇ ਇੱਦਾਂ ਹੀ ਅੱਜ ਆਪਾਂ ਰਾਜ ਦੇ ਕਾਰਜਕਾਰੀ ਪੜ੍ਹਾਂਗੇ, ਜਿਹੜੇ ਰਾਜ ਦੇ ਵਿੱਚ ਵੱਖੋ ਵੱਖਰੀਆਂ ਸਟੇਟਾਂ ਭਾਰਤ ਦੇ ਵਿੱਚ ਹੈ ਨਾ, ਉਹਨਾਂ ਦੇ ਵਿੱਚ ਜਿਹੜੇ ਕਾਰਜਕਾਰੀ ਆ, ਜਿਹੜੇ ਆਪਣੇ ਕਾਨੂੰਨ ਅਤੇ ਨੀਤੀਆਂ ਨੂੰ ਲਾਗੂ ਕਰਦੇ ਆ ਸਟੇਟਾਂ ਦੇ ਵਿੱਚ, ਉਹ ਹੈਗੇ ਆ ਰਾਜਪਾਲ। ਜਿਵੇਂ ਕੇਂਦਰ ਪੱਧਰ 'ਤੇ ਕੌਣ ਆ? ਰਾਸ਼ਟਰਪਤੀ, ਅਤੇ ਰਾਜ ਪੱਧਰ 'ਤੇ ਕੌਣ ਹੁੰਦਾ? ਰਾਜਪਾਲ, ਠੀਕ ਹੈ। ਕੇਂਦਰ ਪੱਧਰ 'ਤੇ ਜਿਵੇਂ ਅੱਗੇ ਪ੍ਰਧਾਨ ਮੰਤਰੀ ਹੁੰਦਾ ਅਤੇ ਆਪਣੇ ਰਾਜ ਪੱਧਰ 'ਤੇ ਕੌਣ ਹੁੰਦਾ? ਮੁੱਖ ਮੰਤਰੀ। ਕੇਂਦਰ ਪੱਧਰ 'ਤੇ ਹੁੰਦਾ ਜਿਵੇਂ ਮੰਤਰੀ ਮੰਡਲ ਕੇਂਦਰ ਦਾ, ਉੱਦਾਂ ਹੀ ਰਾਜ ਪੱਧਰ 'ਤੇ ਰਾਜ ਮੰਤਰੀ ਮੰਡਲ ਹੁੰਦਾ। ਅਤੇ ਉਸ ਤੋਂ ਬਾਅਦ ਕੇਂਦਰ ਪੱਧਰ 'ਤੇ ਜਿਵੇਂ ਅਟਾਰਨੀ ਜਨਰਲ ਲਾ ਅਫਸਰ ਹੁੰਦਾ, ਸਭ ਤੋਂ ਬੜਾ ਲਾ ਅਧਿਕਾਰੀ ਹੁੰਦਾ, ਕਾਨੂੰਨੀ ਅਧਿਕਾਰੀ, ਉੱਕਣੇ ਆਪਣੇ ਰਾਜ ਪੱਧਰ 'ਤੇ ਹੁੰਦਾ ਐਡਵੋਕੇਟ ਜਨਰਲ, ਠੀਕ ਆ। ਲਾ ਮਤਲਬ ਕਿ ਰਾਜ ਦਾ ਸਭ ਤੋਂ ਵੱਡਾ ਲਾ ਅਫਸਰ, ਜਿਹਨੂੰ ਤੁਸੀਂ ਕਹਿ ਸਕਦੇ ਅਧਿਕਾਰੀ, ਠੀਕ ਆ। ਅਤੇ ਹੁਣ ਆਪਾਂ ਇਹ ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਨਹੀਂ ਕੀਤਾ, ਅਤੇ ਵੀਡੀਓ ਨੂੰ ਲਾਈਕ ਅਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੇ ਵੀਡੀਓ ਚੰਗੀ ਲੱਗੀ, ਠੀਕ ਆ। ਅਤੇ ਆਪਣਾ ਨੰਬਰ 9888743699, ਇਸ ਨੰਬਰ ਦੇ ਉੱਤੇ ਤੁਹਾਨੂੰ ਨੋਟਸ ਬਾਰੇ ਡਿਟੇਲ ਮਿਲ ਜੇਗੀ। ਨੋਟਸ ਕਿਵੇਂ ਮਿਲਣੇ? ਟੈਲੀਗ੍ਰਾਮ ਜੁਆਇਨ ਕਰ ਲਓ, ਆਪਣਾ ਟੈਲੀਗ੍ਰਾਮ ਗਰੁੱਪ ਹੈਗਾ Nokri Guru, ਠੀਕ ਆ। ਲਿੰਕ ਵੀ ਟੈਲੀਗ੍ਰਾਮ ਦਾ ਤੁਹਾਨੂੰ 9888743699 ਨੰਬਰ ਦੇ ਉੱਤੇ ਮਿਲ ਜੇਗਾ, ਠੀਕ ਆ। ਅੱਜ ਦੀ ਵੀਡੀਓ ਦੇ ਵਿੱਚ ਰਾਜਪਾਲ ਬਾਰੇ ਪਹਿਲਾਂ ਗੱਲ ਕਰਦੇ ਹਾਂ ਆਪਾਂ। ਰਾਜਪਾਲ ਗਵਰਨਰ ਹੁੰਦਾ ਹੈ, ਹੈ ਨਾ, ਗਵਰਨਰ ਨੂੰ ਰਾਜਪਾਲ ਕਹਿੰਦੇ ਆ। ਅਤੇ ਕਿਆ ਕਿਆ ਪਾਵਰਾਂ ਹੁੰਦੀਆਂ ਸਾਰੀਆਂ ਆਪਾਂ ਗੱਲ ਕਰਾਂਗੇ। ਸੰਵਿਧਾਨਿਕ ਸਥਿਤੀ ਕਿਆ, ਕੌਂਸਟੀਟਿਊਸ਼ਨਲ ਪਾਵਰ ਕਿਆ ਗਵਰਨਰ ਦੀ, ਸੰਵਿਧਾਨ ਦੇ ਵਿੱਚ ਕਿਆ ਉਸਨੂੰ ਪਾਵਰ ਦਿੱਤੀ ਹੋਈ ਆ। ਨਾ ਮਾਤਰ ਮੁਖੀ ਮੰਨਿਆ ਗਿਆ, ਜਿਵੇਂ ਰਾਸ਼ਟਰਪਤੀ ਨੂੰ ਨਾ ਮਾਤਰ ਮੁਖੀ ਮੰਨਿਆ ਗਿਆ, ਮਤਲਬ ਕਿ ਕਹਿਣ ਦਾ ਮੇਨ ਪਾਵਰ ਹੁੰਦੀ ਆ, ਜਿਵੇਂ ਕੇਂਦਰ ਲੈਵਲ 'ਤੇ ਪ੍ਰਧਾਨ ਮੰਤਰੀ ਕੋਲ ਇੱਥੇ ਹੁੰਦੀ ਹੈ, ਰਾਜ ਲੈਵਲ ਰਾਜ ਪੱਧਰ 'ਤੇ ਮੁੱਖ ਮੰਤਰੀ ਕੋਲ ਪਾਵਰ ਹੁੰਦੀ ਆ। ਮੁੱਖ ਮੰਤਰੀ ਹੀ ਅਸਲੀ ਮੁਖੀ ਹੁੰਦਾ ਰਾਜ ਦਾ, ਹੈ ਨਾ, ਅਸਲੀ ਮੁਖੀ ਮੁੱਖ ਮੰਤਰੀ ਹੁੰਦਾ ਅਤੇ ਰਾਜ ਦਾ ਜਿਹੜਾ ਨਾ ਮਾਤਰ ਮੁਖੀ ਹੁੰਦਾ ਏ ਰਾਜਪਾਲ। ਨਾ ਮਾਤਰ ਮੁਖੀ ਆ ਗਿਆ, ਮਤਲਬ ਕਿ ਰਾਜਪਾਲ। ਨੋਮੀਨਲ ਹੈੱਡ ਕੌਣ ਆ ਗਿਆ ਸਟੇਟ ਦਾ? ਮਤਲਬ ਕਿ ਉਹ ਹੋ ਗਿਆ ਗਵਰਨਰ, ਅਤੇ ਰੀਅਲ ਹੈੱਡ ਹੋ ਗਿਆ ਸਟੇਟ ਦਾ ਇੱਥੇ ਜੇ ਆਪਾਂ ਗੱਲ ਕਰੀਏ ਤਾਂ ਮੁੱਖ ਮੰਤਰੀ ਹੋ ਗਿਆ ਚੀਫ ਮਿਨਿਸਟਰ, ਠੀਕ ਆ। ਤਾਂ ਕਰਕੇ ਨਾ ਮਾਤਰ ਮੁਖੀ 153 ਆਰਟੀਕਲ ਦੇ ਤਹਿਤ ਕਿਹਾ ਗਿਆ ਰਾਜਪਾਲ ਨੂੰ, ਗਵਰਨਰ ਨੂੰ। ਉਸ ਤੋਂ ਬਾਅਦ ਰਾਸ਼ਟਰਪਤੀ ਦੁਆਰਾ ਨਿਯੁਕਤ, ਨਿਯੁਕਤ ਕੌਣ ਕਰਦਾ? 155 ਆਰਟੀਕਲ ਤਹਿਤ ਰਾਸ਼ਟਰਪਤੀ ਇਸ ਦੀ ਨਿਯੁਕਤੀ ਕਰਦਾ ਗਵਰਨਰ ਦੀ, ਠੀਕ ਆ। ਉਹ ਤੋਂ ਕੇਂਦਰ ਅਤੇ ਰਾਜ ਸਰਕਾਰਾਂ ਵਿਚਕਾਰ ਇੱਕ ਕੜੀ ਵਜੋਂ ਕੰਮ ਕਰਦਾ ਹੈ, ਠੀਕ ਆ। ਜੋ ਵੀ ਰਾਜ ਦੇ ਵਿੱਚ ਕੰਮ ਹੁੰਦੇ ਆ, ਉਹਨਾਂ ਬਾਰੇ ਕੇਂਦਰ ਨੂੰ ਇੰਟੀਮੇਟ ਕਰਦਾ ਹੈ, ਹਨਾ। ਕੇਂਦਰ ਕੋਲ ਜਾ ਕੇ ਦੱਸਦਾ ਵੀ ਇਹ ਰਾਜ ਦੀ ਸਥਿਤੀ ਆ, ਰਾਜ ਦੇ ਵਿੱਚ ਇੱਦਾਂ ਦੇ ਕੰਮ ਚੱਲਦੇ ਆ। ਕੇਂਦਰ ਅਤੇ ਰਾਜ ਨੂੰ ਦੋਨਾਂ ਨੂੰ ਜੋੜ ਕੇ ਰੱਖਣੇ ਆ ਕੰਮ ਵਿਚਕਾਰ ਗਵਰਨਰ ਹੁੰਦਾ, ਠੀਕ ਆ। ਉਸ ਤੋਂ ਬਾਅਦ ਅੱਗੇ ਨਿਯੁਕਤੀ ਅਤੇ ਕਾਰਜਕਾਲ। ਨਿਯੁਕਤੀ ਕਿਵੇਂ ਹੁੰਦੀ ਹੈ? ਨਿਯੁਕਤੀ ਤੁਹਾਨੂੰ ਪਹਿਲਾਂ ਦੱਸਤੀ, ਰਾਸ਼ਟਰਪਤੀ ਦੁਆਰਾ ਕੀਤੀ ਜਾਂਦੀ ਹੈ ਆਰਟੀਕਲ 155 ਦੇ ਤਹਿਤ, ਹੈ ਨਾ। ਕੁਐਸਚਨ ਇਹ ਵੀ ਆ ਸਕਦਾ, ਆਰਟੀਕਲ ਆਪ ਪੁੱਛ ਸਕਦੇ ਆ ਵੀ ਕਿਸ ਆਰਟੀਕਲ ਤਹਿਤ ਗਵਰਨਰ ਦੀ ਨਿਯੁਕਤੀ ਹੁੰਦੀ ਹੈ, ਰਾਜਪਾਲ ਦੀ ਨਿਯੁਕਤੀ ਹੁੰਦੀ ਹੈ? 155 ਆਰਟੀਕਲ ਦੇ ਤਹਿਤ ਹੁੰਦੀ ਹੈ। ਅਤੇ ਨਾ ਮਾਤਰ ਮੁਖੀ, ਨੋਮੀਨਲ ਹੈੱਡ ਕਿਵੇਂ ਕਿਹਾ ਗਿਆ ਗਵਰਨਰ ਨੂੰ, ਕਿਹੜੇ ਆਰਟੀਕਲ ਤਹਿਤ ਕਿਹਾ ਗਿਆ? 153 ਆਰਟੀਕਲ ਤਹਿਤ, ਠੀਕ ਆ। ਨਿਯੁਕਤੀ ਦੀ ਗੱਲ ਕਰਦੇ ਹਾਂ। ਨਿਯੁਕਤੀ ਰਾਸ਼ਟਰਪਤੀ ਦੁਆਰਾ ਆਪਣੇ ਦਸਤਖਤ ਅਤੇ ਮੋਹਰ ਦੇ ਤਹਿਤ ਨਿਯੁਕਤ ਕੀਤਾ ਜਾਂਦਾ ਹੈ ਧਾਰਾ 155 ਦੇ ਵਿੱਚ। ਉਸ ਤੋਂ ਬਾਅਦ ਆਮ ਤੌਰ 'ਤੇ 5 ਸਾਲ ਦੀ ਮਿਆਦ ਲਈ ਅਹੁਦਾ ਸੰਭਾਲਦਾ ਹੈ। ਇਹ 5 ਸਾਲ ਦੀ ਮਿਆਦ ਹੁੰਦੀ ਆ ਅਹੁਦਾ ਸੰਭਾਲਣੇ ਦੀ, 156 ਆਰਟੀਕਲ ਦੇ ਵਿੱਚ ਇਹ ਲਿਖਿਆ ਗਿਆ। ਪਰ ਰਾਸ਼ਟਰਪਤੀ ਦੁਆਰਾ ਮਿਆਦ ਖਤਮ ਹੋਣ ਤੋਂ ਪਹਿਲਾਂ ਹਟਾਇਆ ਜਾ ਸਕਦਾ। ਕਈ ਵਾਰੀ ਇੱਦਾਂ ਦੀ ਕੰਡੀਸ਼ਨ ਬਣ ਜਾਂਦੀ ਹੈ, ਰਾਸ਼ਟਰਪਤੀ 5 ਸਾਲ ਤੋਂ ਪਹਿਲਾਂ ਵੀ ਗਵਰਨਰ ਨੂੰ ਉਸਦੇ ਅਹੁਦੇ ਤੋਂ ਹਟਾ ਸਕਦਾ। ਉਸੇ ਰਾਜ ਵਿੱਚ ਮੁੜ ਨਿਯੁਕਤੀ ਨਹੀਂ ਮਿਲ ਸਕਦੀ। ਮਤਲਬ ਕਿ ਜੇ ਗਵਰਨਰ ਪੰਜਾਬ ਦਾ ਤਾਂ ਦੁਬਾਰਾ ਗਵਰਨਰ ਉਹ ਪੰਜਾਬ ਦਾ ਨਹੀਂ ਬਣ ਸਕਦਾ, ਇੱਕ ਵਾਰੀ ਜੇ ਉਸਨੇ ਆਪਣਾ ਕਾਰਜਕਾਲ ਪੂਰਾ ਕਰ ਲਿਆ, ਹੈ ਨਾ। ਪਰ ਕਿਸੇ ਹੋਰ ਰਾਜ ਵਿੱਚ ਤਬਦੀਲ ਕੀਤਾ ਜਾ ਸਕਦਾ, ਹੋਰ ਰਾਜ ਦੇ ਵਿੱਚ ਜਾ ਕੇ ਗਵਰਨਰ ਬਣ ਸਕਦਾ। ਭਾਰਤ ਦਾ ਨਾਗਰਿਕ ਹੋਣਾ ਜ਼ਰੂਰੀ ਹੈ, ਘੱਟੋ ਘੱਟ 35 ਸਾਲ ਦੀ ਉਮਰ ਹੋਣੀ ਜ਼ਰੂਰੀ ਆ। ਇਹ ਕਿੱਥੇ ਲਿਖਿਆ ਹੋਇਆ? ਆਰਟੀਕਲ 157 ਦੇ ਵਿੱਚ, ਠੀਕ ਆ। ਉਸ ਤੋਂ ਬਾਅਦ ਸ਼ਕਤੀਆਂ ਅਤੇ ਕਾਰਜ। ਸ਼ਕਤੀਆਂ ਕਿਆ ਹੈ, ਪਾਵਰ ਕਿਆ ਹੈ ਅਤੇ ਫੰਕਸ਼ਨ ਕਿਆ ਹੈ ਗਵਰਨਰ ਦੇ? ਕਾਰਜਕਾਰੀ ਸ਼ਕਤੀਆਂ 163 ਤੇ 166 ਦੇ ਆਰਟੀਕਲ ਦੇ ਵਿੱਚ ਲਿਖੀਆਂ ਹੋਈਆਂ। ਰਾਜ ਦੀਆਂ ਸਾਰੀਆਂ ਕਾਰਜਕਾਰੀਆਂ ਕਾਰਵਾਈਆਂ ਰਾਜਪਾਲ ਦੇ ਨਾਂ 'ਤੇ ਕੀਤੀਆਂ ਜਾਂਦੀਆਂ। ਜਿੰਨੇ ਵੀ ਰਾਜ ਦੇ ਵਿੱਚ, ਸਟੇਟ ਦੇ ਵਿੱਚ ਕੰਮ ਕੀਤੇ ਜਾਂਦੇ ਆ, ਉਹ ਸਾਰੇ ਗਵਰਨਰ ਦੇ ਨਾਂ 'ਤੇ ਕੀਤੇ ਜਾਂਦੇ ਆ, ਠੀਕ ਆ। ਮੇਨ ਗਵਰਨਰ ਨੂੰ ਆਪਾਂ ਕਹਿੰਦੇ ਹਾਂ, ਮਤਲਬ ਕਿ ਨਾ ਮਾਤਰ ਮੁਖੀ ਕਹਿੰਦੇ ਆ, ਕਿਉਂਕਿ ਉਹ ਆਪ ਨਹੀਂ ਕਰਦਾ, ਉਸ ਦੇ ਨਾਂ 'ਤੇ ਕੀਤੇ ਜਾਂਦੇ ਆ ਸਾਰੇ ਕੰਮ, ਠੀਕ ਆ। ਮੁੱਖ ਮੰਤਰੀ ਅਤੇ ਹੋਰ ਮੰਤਰੀ ਦੀ ਨਿਯੁਕਤੀ ਕਰਦਾ ਗਵਰਨਰ। ਕੌਣ ਕਰਦਾ ਨਿਯੁਕਤੀ ਮੁੱਖ ਮੰਤਰੀ ਅਤੇ ਮੰਤਰੀਆਂ ਦੀ? ਗਵਰਨਰ ਕਰਦਾ, ਆਰਟੀਕਲ 164 ਦੇ ਵਿੱਚ ਲਿਖਿਆ ਹੋਇਆ ਹੈ। ਤੁਸੀਂ ਕਹੋਗੇ ਵੀ ਵੋਟਾਂ ਪਾ ਕੇ ਤਾਂ ਆਪਾਂ ਭੇਜਦੇ ਹਾਂ ਮੁੱਖ ਮੰਤਰੀ ਅਤੇ ਹੋਰ ਮੰਤਰੀਆਂ ਨੂੰ, ਸਿਲੈਕਟ ਆਪਾਂ ਕਰਦੇ ਹਾਂ, ਪਰ ਨਹੀਂ, ਮੇਨ ਉਹਨਾਂ ਨੂੰ ਅਹੁਦੇ ਦੀ ਸਹੁੰ ਚੁਕਾਉਣਾ, ਉਹਨਾਂ ਨੂੰ ਪਾਵਰ ਦੇਣੀ ਕੌਣ ਦਿੰਦਾ? ਗਵਰਨਰ ਦਿੰਦਾ, ਠੀਕ ਆ। ਸੰਵਿਧਾਨ ਦੇ ਅਕੋਰਡਿੰਗ ਧਾਰਾ 164 ਦੇ ਵਿੱਚ ਲਿਖਿਆ ਹੋਇਆ ਇਹ। ਰਾਜ ਦੇ ਐਡਵੋਕੇਟ ਜਨਰਲ ਦੀ, ਜਿਹੜਾ ਰਾਜ ਦਾ ਸਭ ਤੋਂ ਬੜਾ ਕਾਨੂੰਨੀ ਅਧਿਕਾਰੀ ਆ, ਉਸ ਦੀ ਨਿਯੁਕਤੀ ਕੌਣ ਕਰਦਾ? ਗਵਰਨਰ, 165 ਆਰਟੀਕਲ ਦੇ ਵਿੱਚ ਲਿਖਿਆ ਗਿਆ ਇਹ ਵੀ। ਅਤੇ ਰਾਜ ਲੋਕ ਸੇਵਾ ਕਮਿਸ਼ਨ ਦੇ ਮੈਂਬਰ ਦੀ ਨਿਯੁਕਤੀ ਕੌਣ ਕਰਦਾ? PPSC ਦੀ ਗੱਲ ਕੀਤੀ ਗਈ ਹੈ ਇੱਥੇ। ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦਾ ਜਿਹੜਾ ਮੈਂਬਰਾਂ ਦੀ ਨਿਯੁਕਤੀ ਆ, ਉਹ ਕੌਣ ਕਰਦਾ ਇੱਥੇ? ਧਾਰਾ 316 ਦੇ, ਆਰਟੀਕਲ 316 ਦੇ ਤਹਿਤ ਹੁੰਦੀ ਉਹਨਾਂ ਦੀ ਨਿਯੁਕਤੀ PPSC ਦੇ ਮੈਂਬਰਾਂ ਦੀ, ਉਹ ਵੀ ਗਵਰਨਰ। ਜਿਵੇਂ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੀ ਗੱਲ ਕਰਤੀ ਮੈਂ ਇੱਥੇ। ਹੋਰ ਵੀ ਅਦਰ ਸਟੇਟ ਦਾ ਹੋਰ ਪਬਲਿਕ ਸਰਵਿਸ ਕਮਿਸ਼ਨ ਹੋ, ਜਿਵੇਂ ਹਰਿਆਣਾ ਦਾ HPSC ਹੁੰਦਾ, ਹਰਿਆਣਾ ਪਬਲਿਕ ਸਰਵਿਸ ਕਮਿਸ਼ਨ, ਇੱਦਾਂ ਅਲੱਗ ਵੱਖੋ ਵੱਖਰੀਆਂ ਸਟੇਟਾਂ ਦਾ ਅਲੱਗ ਲੋਕ ਸੇਵਾ ਕਮਿਸ਼ਨ ਹੁੰਦਾ ਅਤੇ ਉਹਨਾਂ ਦੀ ਲੋਕ ਸੇਵਾ ਕਮਿਸ਼ਨ ਦੇ ਮੈਂਬਰਾਂ ਦੀ ਨਿਯੁਕਤੀ ਕੌਣ ਕਰਦਾ? ਗਵਰਨਰ। ਰਾਜ ਦੇ ਪ੍ਰਸ਼ਾਸਨ ਦੇ ਸੰਬੰਧ ਵਿੱਚ ਮੁੱਖ ਮੰਤਰੀ ਤੋਂ ਜਾਣਕਾਰੀ ਮੰਗ ਸਕਦਾ। ਜੇ ਰਾਜ ਦੇ ਵਿੱਚ ਪ੍ਰਸ਼ਾਸਨ ਹੈ ਜਿਹੜਾ, ਐਡਮਿਨਿਸਟ੍ਰੇਸ਼ਨ ਆ, ਉਹਦੇ ਸੰਬੰਧ 'ਚ ਕੋਈ ਵੀ ਜਾਣਕਾਰੀ ਮੁੱਖ ਮੰਤਰੀ ਤੋਂ ਮੰਗ ਸਕਦਾ, ਇਹ ਪਾਵਰ ਆ ਗਵਰਨਰ ਦੀ, ਠੀਕ ਆ। ਉਹਦੇ ਵਿਧਾਨਕ ਸ਼ਕਤੀਆਂ ਕਿਆ ਹੈ, ਮਤਲਬ ਕਾਨੂੰਨੀ ਸ਼ਕਤੀਆਂ ਕਿਆ ਹੈ? ਰਾਜ ਵਿਧਾਨ ਸਭਾ ਨੂੰ ਬੁਲਾਉਂਦਾ ਹੈ ਅਤੇ ਮੁਲਤਵੀ ਕਰਦਾ ਅਤੇ ਭੰਗ ਕਰਦਾ ਹੈ। ਰਾਜ ਵਿਧਾਨ ਸਭਾ ਨੂੰ ਕਦੇ ਵੀ ਬੁਲਾ ਸਕਦਾ, ਵਿਧਾਨ ਸਭਾ ਦਾ ਸੈਸ਼ਨ ਕਦੇ ਵੀ ਬੁਲਾਇਆ ਜਾ ਸਕਦਾ, ਉਹਨੂੰ ਮੁਲਤਵੀ ਵੀ ਕਰ ਸਕਦਾ, ਮਤਲਬ ਕਿ ਪੋਸਟਪੋਨ ਕਰ ਸਕਦਾ, ਭੰਗ ਕਰ ਸਕਦਾ, ਖਤਮ ਕਰ ਸਕਦਾ ਸੈਸ਼ਨ ਨੂੰ। ਹਰ ਸਾਲ ਪਹਿਲੇ ਸੈਸ਼ਨ ਦੀ ਸ਼ੁਰੂਆਤ 'ਤੇ ਰਾਜ ਵਿਧਾਨ ਸਭਾ ਨੂੰ ਸੰਬੋਧਨ ਕਰਦਾ। ਜਿਹੜਾ ਪਹਿਲਾ ਸੈਸ਼ਨ ਹੁੰਦਾ ਹਰੇਕ ਸਾਲ, ਬਜਟ ਸੈਸ਼ਨ ਜਿਹਨੂੰ ਕਹਿ ਦਿੰਦੇ ਆ ਨਾ, ਉਹਨੂੰ ਸਭ ਤੋਂ ਪਹਿਲਾਂ ਸੰਬੋਧਨ ਕੌਣ ਕਰਦਾ? ਗਵਰਨਰ ਹੀ ਕਰਦਾ, ਗਵਰਨਰ ਹੀ ਉਸ ਨੂੰ ਬੁਲਾਉਂਦਾ ਅਤੇ ਰਾਜ ਵਿਧਾਨ ਸਭਾ ਨੂੰ ਵੀ ਸੰਬੋਧਨ ਗਵਰਨਰ ਹੀ ਕਰਦਾ ਹੈ। ਵਿਧਾਨ ਸਭਾ ਦੇ ਸਦਨਾਂ ਨੂੰ ਸੰਦੇਸ਼ ਭੇਜ ਸਕਦਾ। ਕਈ ਰਾਜਾਂ ਦੇ ਵਿੱਚ ਦੋ ਸਦਨ ਹੁੰਦੇ ਆ, ਤੁਹਾਨੂੰ ਦੱਸਿਆ ਸੀ, ਵਿਧਾਨ ਸਭਾ ਅਤੇ ਵਿਧਾਨ ਪ੍ਰੀਸ਼ਦ। ਕਈਆਂ ਦੇ ਵਿੱਚ ਵਿਧਾਨ ਸਭਾ ਹੀ ਹੁੰਦੀ ਆ ਅਤੇ ਉਹਨਾਂ ਨੂੰ ਸੰਦੇਸ਼ ਭੇਜਣ ਦਾ ਕੰਮ ਵੀ ਗਵਰਨਰ ਦਾ ਹੁੰਦਾ। ਵਿਧਾਨ ਪ੍ਰੀਸ਼ਦ ਵਿੱਚ ਨਾਮਜ਼ਦ ਮੈਂਬਰ ਜੋ ਮੌਜੂਦ ਹੋਣ, ਜਿੰਨੇ ਵਿਧਾਨ ਪ੍ਰੀਸ਼ਦ 'ਚ ਜਿਹੜੇ ਨਾਮਜ਼ਦ ਮੈਂਬਰ ਨਿਯੁਕਤ ਕੀਤੇ ਜਾਂਦੇ ਵੱਖੋ ਵੱਖਰੇ ਫੀਲਡਾਂ ਤੋਂ, ਹੈ ਨਾ, ਕਿਸੇ ਅਧਿਆਪਕ ਨੂੰ ਨਿਯੁਕਤ ਕਰ ਲਿਆ, ਮਤਲਬ ਕਿ ਗਵਰਨਰ ਕੋਲ ਪਾਵਰ ਹੁੰਦੀ ਜਿਹੜੀ ਨਿਯੁਕਤ ਕਰਨੇ ਦੀ, ਤੁਹਾਨੂੰ ਪਹਿਲਾਂ ਪੜ੍ਹਾਇਆ ਸੀ ਪਿਛਲੀ ਵੀਡੀਓ ਦੇ ਵਿੱਚ ਉਹ, ਜਾਂ ਕੋਈ ਵਧੀਆ ਕਿਸੇ ਸਪੋਰਟਸ ਫੀਲਡ 'ਚੋਂ, ਹੈ ਨਾ, ਵੱਖੋ ਵੱਖਰੇ ਲਿਟਰੇਚਰ ਫੀਲਡ 'ਚੋਂ ਨਿਯੁਕਤ ਕੀਤੇ ਜਾਂਦੇ ਆ ਵਿਧਾਨ ਪ੍ਰੀਸ਼ਦ ਦੇ ਜੋ ਮੈਂਬਰ, ਉਹ ਵੀ ਗਵਰਨਰ ਦੀ ਪਾਵਰ ਆ, ਹੈ ਨਾ, ਨਾਮਜ਼ਦ ਕਰਨੇ ਦੀ, ਹੈ ਨਾ। ਜਦੋਂ ਰਾਜ ਵਿਧਾਨ ਸਭਾ ਦਾ ਸੈਸ਼ਨ ਵਿੱਚ ਨਾ ਹੋਵੇ ਤਾਂ ਆਰਡੀਨੈਂਸ ਜਾਰੀ ਕਰਦਾ। ਜੇ ਕੋਈ ਕਾਨੂੰਨ ਲੈ ਕੇ ਆਉਣਾ, ਜਿਵੇਂ ਰਾਸ਼ਟਰਪਤੀ ਕਾਨੂੰਨ ਲੈ ਕੇ ਆਉਂਦਾ ਸੀ, ਉੱਧਰ ਸੰਸਦ ਸੈਸ਼ਨ ਵਿੱਚ ਨਹੀਂ ਸੀ ਹੁੰਦਾ, ਹੈ ਨਾ, ਤਾਂ ਇੱਕ ਕਾਨੂੰਨ ਲੈ ਕੇ ਆਉਣ ਲਈ 123 ਆਰਡੀਨੈਂਸ ਜਾਰੀ ਕਰਦਾ ਸੀ ਫਿਰ ਪਹਿਲਾਂ ਰਾਜ, ਮਤਲਬ ਕਿ ਰਾਸ਼ਟਰਪਤੀ। ਇੱਦਾਂ ਹੀ ਗਵਰਨਰ ਵੀ ਇੱਕ ਆਰਡੀਨੈਂਸ ਜਾਰੀ ਕਰ ਸਕਦਾ ਜਦੋਂ ਵਿਧਾਨ ਸਭਾ ਸੈਸ਼ਨ ਦੇ ਵਿੱਚ ਨਾ ਹੋਵੇ, 213 ਆਰਟੀਕਲ ਦੇ ਤਹਿਤ। ਉਹ 123 ਆਰਟੀਕਲ ਦੇ ਤਹਿਤ ਰਾਸ਼ਟਰਪਤੀ ਕਰਦਾ ਸੀ ਆਰਡੀਨੈਂਸ ਜਾਰੀ, ਇਹ 213 ਦੇ ਤਹਿਤ ਆਰਡੀਨੈਂਸ ਜਾਰੀ ਕਰਦਾ ਰਾਜਪਾਲ, ਠੀਕ ਆ। ਉੱਥੇ ਰਾਸ਼ਟਰਪਤੀ ਦੇ ਵਿਚਾਰ ਲਈ ਰਾਜ ਵਿਧਾਨ ਸਭਾ ਦੁਆਰਾ ਪਾਸ ਕੀਤੇ ਬਿੱਲਾਂ ਨੂੰ ਰਾਖਵਾ ਰੱਖਦਾ ਹੈ। ਧਾਰਾ 200 ਆਰਟੀਕਲ ਦੇ ਵਿੱਚ ਲਿਖਿਆ ਹੋਇਆ ਹੈ, ਰਾਸ਼ਟਰਪਤੀ, ਮਤਲਬ ਕਿ ਗਵਰਨਰ ਨੂੰ ਲੱਗਦਾ ਵੀ ਇਹ ਬਿੱਲ ਆ ਜਿਹੜਾ ਉਹ ਮਤਲਬ ਕਿ ਵਿਧਾਨ ਸਭਾ ਦੇ ਪਾਸ ਕੀਤਾ, ਇਹ ਰਾਸ਼ਟਰਪਤੀ ਨੂੰ ਭੇਜ ਕੇ ਉਹਦੇ ਵਿਊ ਲੈਣੇ ਚਾਹੀਦੇ ਆ, ਤਾਂ ਉਹ ਹੋਲਡ ਕਰਕੇ ਬਿੱਲ ਨੂੰ ਆਪਣੇ ਕੋਲ ਰੱਖ ਲੈਂਦਾ, ਬਿੱਲ ਨੂੰ ਸਾਈਨ ਨਹੀਂ ਕਰਦਾ, ਸਹਿਮਤੀ ਨਹੀਂ ਦਿੰਦਾ, ਵਿਧਾਨ ਸਭਾ 'ਚ ਪਾਸ ਕੀਤੇ ਬਿੱਲ ਨੂੰ ਰੱਖ ਲੈਂਦਾ ਵੀ ਮੈਂ ਰਾਸ਼ਟਰਪਤੀ ਨੂੰ ਭੇਜਣਾ, ਠੀਕ ਹੈ। ਇੱਦਾਂ ਉਸ ਕੋਲ ਪਾਵਰ ਹੈਗੀ ਆ ਰੱਖਣ ਦੀ, ਠੀਕ ਆ। ਉਸ ਤੋਂ ਬਾਅਦ ਵਿੱਤ ਸ਼ਕਤੀਆਂ ਦੀ ਗੱਲ ਕਰਦੇ ਹਾਂ। ਰਾਜ ਦਾ ਬਜਟ ਰਾਜਪਾਲ ਦੀ ਸਹਿਮਤੀ ਨਾਲ ਵਿਧਾਨ ਸਭਾ ਵਿੱਚ ਪੇਸ਼ ਕੀਤਾ ਜਾਂਦਾ ਹੈ, ਠੀਕ ਹੈ। ਜੇ ਕੋਈ ਬਜਟ ਪੇਸ਼ ਹੋਣਾ, ਉਹ ਵੀ ਰਾਜਪਾਲ ਦੀ ਸਹਿਮਤੀ ਨਾਲ ਹੀ ਪੇਸ਼ ਹੋਣਾ ਹੈ। ਧਨ ਬਿੱਲ, ਜਿਹਨੂੰ ਮਨੀ ਬਿੱਲ ਕਹਿ ਦਿੰਦੇ ਆ, ਕੇਵਲ ਰਾਜਪਾਲ ਦੀ ਸਿਫਾਰਿਸ਼ ਨਾਲ ਹੀ ਪੇਸ਼ ਕੀਤਾ ਜਾ ਸਕਦਾ ਹੈ, ਠੀਕ ਆ। ਇਹ ਵੀ ਰਾਜਪਾਲ ਦੀ ਸਿਫਾਰਿਸ਼ ਨਾਲ ਹੀ ਪੇਸ਼ ਕੀਤਾ ਜਾਣਾ। ਨਿਆਇਕ ਸ਼ਕਤੀਆਂ ਮਤਲਬ ਕਿ ਨਿਆਇਕ ਸ਼ਕਤੀਆਂ ਕਿਹੜੀਆਂ? ਮਾਫੀ ਦੇਣਾ, ਮੁਲਤਵੀ ਕਰਨੀ ਕਿਸੇ ਦੀ ਸਜ਼ਾ, ਕਿਸੇ ਦੀ ਸਜ਼ਾ ਮਾਫ ਕਰ ਦੇਣੀ ਜਾਂ ਰਾਹਤ ਦੇਣੀ, ਘਟਾਉਣੀ ਸਜ਼ਾ, ਹੈ ਨਾ, ਸਜ਼ਾ ਵਿੱਚ ਛੋਟ ਦੇਣਾ, ਸਾਰਾ ਕੁਝ ਇਹ ਕਿਸੇ ਵੀ ਵਿਅਕਤੀ ਸਜ਼ਾ ਨੂੰ ਮੁਅੱਤਲ ਕਰ ਸਕਦਾ ਹੈ, ਮਾਫ ਕਰ ਸਕਦਾ ਹੈ ਜਾਂ ਘਟਾ ਸਕਦਾ ਹੈ, ਜੋ ਕਿਸੇ ਵੀ ਅਪਰਾਧ ਲਈ ਦੋਸ਼ੀ ਪਾਇਆ ਗਿਆ ਹੋਵੇ, ਜੋ ਕਿਸੇ ਅਜਿਹੇ ਮਾਮਲੇ ਨਾਲ ਸੰਬੰਧਿਤ ਕਾਨੂੰਨ ਦੇ ਵਿਰੁੱਧ ਹੈ ਜਿਸ 'ਤੇ ਰਾਜ ਦੀ ਕਾਰਜਕਾਰੀ ਸ਼ਕਤੀ ਲਾਗੂ ਹੁੰਦੀ ਹੈ। ਸਿਰਫ ਰਾਜ ਦੀ ਕਾਰਜਕਾਰੀ ਸ਼ਕਤੀ ਜਿੱਥੇ ਲਾਗੂ ਹੁੰਦੀ ਹੈ, ਸਿਰਫ ਉਹਨਾਂ ਦੇ ਲੈਵਲ 'ਤੇ ਜਿਹੜੀ ਸਜ਼ਾ ਮਿਲੀ ਹੋਈ ਹੈ, ਹੈ ਨਾ, ਉਸ ਦੇ ਵਿੱਚ ਹੀ ਮਾਫੀ ਦੇ ਸਕਦਾ। ਕੇਂਦਰ ਲੈਵਲ 'ਤੇ ਜਿਹੜੀ ਵੱਡੇ ਲੈਵਲ 'ਤੇ ਕਾਰਵਾਈ ਹੈ, ਉਹ ਰਾਸ਼ਟਰਪਤੀ ਹੀ ਕਰਦਾ, ਉਸ ਦੇ ਵਿੱਚ ਮਾਫੀ ਰਾਸ਼ਟਰਪਤੀ ਹੀ ਦਿੰਦਾ। ਇਸ ਦੇ ਵਿੱਚ 161 ਆਰਟੀਕਲ ਤਹਿਤ ਮਾਫੀ ਦੇ ਸਕਦਾ ਹੈ, ਜਾਂ ਮੁਲਤਵੀ ਕਰ ਸਕਦਾ ਸਜ਼ਾ ਨੂੰ, ਜਾਂ ਰਾਹਤ ਦੇ ਸਕਦਾ, ਹੈ ਨਾ। ਜਿਵੇਂ ਪੋਸਟਪੋਨ ਕਰਨੀ ਕਿਸੇ ਦੀ ਸਜ਼ਾ, ਹੈ ਨਾ, ਜਾਂ ਮਾਫੀ ਦੇਣੀ, ਹੈ ਨਾ, ਜਮਾਂ ਹੀ ਮਾਫ ਕਰ ਦੇਣੀ ਸਜ਼ਾ ਜਾਂ ਘਟਾਉਣੀ, ਹੈ ਨਾ, ਸਜ਼ਾ, ਇਹ ਗਵਰਨਰ ਕੋਲ ਪਾਵਰ ਹੁੰਦੀ ਹੈ ਆਰਟੀਕਲ 161 ਤਹਿਤ। ਉਸ ਤੋਂ ਬਾਅਦ ਵਿਵੇਕ ਸ਼ਕਤੀਆਂ, ਵਿਵੇਕ ਡਿਸਕ੍ਰੈਸ਼ਨਰੀ ਪਾਵਰਸ ਜਿਹਨਾਂ ਨੂੰ ਕਹਿੰਦੇ ਇੰਗਲਿਸ਼ ਦੇ ਵਿੱਚ, ਆਰਟੀਕਲ 163/2 ਦੇ ਵਿੱਚ ਮੈਂਸ਼ਨ ਆ। ਮੁੱਖ ਮੰਤਰੀ ਦੀ ਨਿਯੁਕਤੀ ਜਦੋਂ ਕਿਸੇ ਪਾਰਟੀ ਕੋਲ ਸਪਸ਼ਟ ਬਹੁਮਤ ਨਾ ਹੋਵੇ, ਜਿਵੇਂ ਇੱਦਾਂ ਹੀ ਰਾਸ਼ਟਰਪਤੀ ਕਰਦਾ ਸੀ, ਪ੍ਰਧਾਨ ਮੰਤਰੀ ਦੀ ਨਿਯੁਕਤੀ ਕਰ ਦਿੰਦਾ ਸੀ। ਮੰਨ ਲਓ ਕਿਸੇ ਵੀ ਪਾਰਟੀ ਕੋਲ ਬਹੁਮਤ ਨਹੀਂ ਸੀ ਹੁੰਦਾ ਨਾ, ਉਹ ਵੀ ਪਾਵਰ ਪ੍ਰਧਾਨ ਮੰਤਰੀ ਕੋਲ ਹੁੰਦੀ ਸੀ, ਰਾਸ਼ਟਰਪਤੀ ਕੋਲ ਹੁੰਦੀ ਸੀ, ਹੈ ਨਾ, ਪ੍ਰਧਾਨ ਮੰਤਰੀ ਨੂੰ ਸਿਲੈਕਟ ਕਰਨ ਦੀ। ਇੱਦਾਂ ਹੀ ਜੇ ਵਿਧਾਨ ਸਭਾ ਦੇ ਵਿੱਚ ਕਿਸੇ ਵੀ ਪਾਰਟੀ ਕੋਲ ਬਹੁਮਤ ਨਹੀਂ ਆਈ, ਹੈ ਨਾ, ਤਾਂ ਗਵਰਨਰ ਕੋਲ ਪਾਵਰ ਹੁੰਦੀ ਆ, ਵਿਵੇਕ ਸ਼ਕਤੀ ਹੁੰਦੀ ਆ, ਉਹ ਕਿਸੇ ਨੂੰ ਵੀ ਉਸ ਰਾਜ ਦਾ ਮੁੱਖ ਮੰਤਰੀ ਬਣਾ ਸਕਦਾ ਬਿਨਾਂ ਬਹੁਮਤ ਤੋਂ, ਹੈ ਨਾ। ਉਹ ਤੋਂ ਬਾਅਦ ਜੇ ਇਹ ਵਿਧਾਨ ਸਭਾ ਵਿੱਚ ਵਿਸ਼ਵਾਸ ਗਵਾ ਦਿੰਦੀ ਹੈ ਤਾਂ ਸਰਕਾਰ ਨੂੰ ਬਰਖਾਸਤ ਕਰ ਸਕਦਾ, ਜਿਵੇਂ ਨੋ ਕੌਨਫੀਡੈਂਸ ਮੋਸ਼ਨ ਪਾਸ ਹੋ ਗਿਆ, ਹੈ ਨਾ, ਕਈ ਮਤਲਬ ਕਿ MLA ਹਟ ਗਏ, ਪਾਰਟੀ ਦੇ ਅਗੇਂਸਟ ਚੱਲ ਗਏ, ਹੈ ਨਾ, ਨੋ ਕੌਨਫੀਡੈਂਸ ਮੋਸ਼ਨ ਪਾਸ ਹੋ ਗਿਆ, ਹੈ ਨਾ, ਵਿਸ਼ਵਾਸ ਗਵਾਤਾ ਸਰਕਾਰ ਨੇ, ਤਾਂ ਇਹ ਮਤਲਬ ਕਿ ਸਰਕਾਰ ਨੂੰ ਬਰਖਾਸਤ ਕਰਨ ਦਾ ਕੰਮ ਵੀ ਫਿਰ ਰਾਜਪਾਲ ਦੁਆਰਾ ਕੀਤਾ ਜਾਂਦਾ। ਉਹਦੇ ਰਾਸ਼ਟਰਪਤੀ ਸ਼ਾਸਨ ਲਾਗੂ ਕਰਨ ਦੀ ਸਿਫਾਰਿਸ਼ ਕਰਨਾ, 356 ਆਰਟੀਕਲ ਦੇ ਵਿੱਚ ਕਿਆ ਹੁੰਦਾ? ਰਾਸ਼ਟਰਪਤੀ ਸ਼ਾਸਨ ਲੱਗ ਜਾਂਦਾ ਰਾਜ ਦੇ ਵਿੱਚ, ਹੈ ਨਾ, ਵੀ ਰਾਜ ਦੀ ਮਸ਼ੀਨਰੀ ਫੇਲ ਆ, ਹੁਣ ਰਾਜ ਨੂੰ ਇਹ ਸਰਕਾਰ ਇਹ ਚਲਾ ਨਹੀਂ ਸਕਦੀ। ਗਵਰਨਰ ਇਹ ਰਿਪੋਰਟ ਭੇਜ ਦਿੰਦਾ ਰਾਸ਼ਟਰਪਤੀ ਨੂੰ, ਫਿਰ ਰਾਸ਼ਟਰਪਤੀ ਉਹ ਰਾਸ਼ਟਰਪਤੀ ਸ਼ਾਸਨ ਲਗਾ ਦਿੰਦਾ ਰਾਜ ਦੇ ਵਿੱਚ, ਹੈ ਨਾ। ਇਹ ਵੀ ਸਾਰੀ ਸਿਫਾਰਿਸ਼ ਕਰਨਾ ਕੰਮ ਕਿਹਦਾ? ਗਵਰਨਰ ਦਾ, ਠੀਕ ਆ। ਉਹਦੇ ਰਾਸ਼ਟਰਪਤੀ ਦੇ ਵਿਚਾਰ ਲਈ ਕੁਝ ਬਿੱਲਾਂ ਨੂੰ ਰਾਖਵਾਂ ਰੱਖਣਾ, ਰਾਸ਼ਟਰਪਤੀ ਦੇ ਵਿਚਾਰ ਲਈ ਕੁਝ ਬਿੱਲ ਰਾਖਵੇਂ ਰੱਖੇ ਜਾ ਸਕਦੇ, ਜਿਵੇਂ ਮੈਂ ਤੁਹਾਨੂੰ ਉੱਪਰ ਪੜ੍ਹਾਇਆ, ਹੈ ਨਾ। ਉਸ ਤੋਂ ਬਾਅਦ ਮੁੱਖ ਮੰਤਰੀ ਤੋਂ ਜਾਣਕਾਰੀ ਮੰਗਣਾ, ਮੁੱਖ ਮੰਤਰੀ ਤੋਂ ਕੋਈ ਵੀ ਜਾਣਕਾਰੀ ਮੰਗ ਸਕਦਾ ਜਦੋਂ ਵੀ ਲੋੜ ਪੈਂਦੀ ਆ ਗਵਰਨਰ ਨੂੰ। ਉਸ ਤੋਂ ਬਾਅਦ ਸੀਮਾਵਾਂ, ਲਿਮਿਟੇਸ਼ਨਸ ਕਿਆ ਹੈ? ਮੰਤਰੀ ਮੰਡਲ ਦੀ ਸਲਾਹ 'ਤੇ ਹੀ ਕੰਮ ਕਰਦਾ, ਠੀਕ ਆ। ਮਤਲਬ ਕਿ ਇੰਨੀ ਪਾਵਰ ਨਹੀਂ ਹੈਗੀ ਵੀ ਆਪਣੇ ਲੈਵਲ 'ਤੇ ਕੰਮ ਕਰ ਸਕੇ, ਸਿਰਫ ਮੰਤਰੀ ਮੰਡਲ ਦੀ ਪਹਿਲਾਂ ਸਲਾਹ ਲੈਣੀ ਪਏਗੀ, ਮੰਤਰੀ ਮੰਡਲ ਸਲਾਹ ਦੇਵੇਗਾ, ਉਸ ਸਲਾਹ 'ਤੇ ਹੀ ਕੰਮ ਕਰ ਸਕਦਾ ਗਵਰਨਰ, ਰਾਜਪਾਲ। ਆਰਟੀਕਲ 163 ਦੇ ਵਿੱਚ ਇਹ ਲਿਖਿਆ ਗਿਆ। ਉਸ ਤੋਂ ਬਾਅਦ ਭਾਰਤ ਦੇ ਸੰਵਿਧਾਨ ਦੇ ਅਧੀਨ ਅਤੇ ਰਾਸ਼ਟਰਪਤੀ ਦੁਆਰਾ ਹਟਾਉਣ ਲਈ ਜਵਾਬਦੇਹ। ਭਾਰਤ ਦੇ ਸੰਵਿਧਾਨ ਦੇ ਅਧੀਨ ਮਤਲਬ ਰਾਸ਼ਟਰਪਤੀ ਦੁਆਰਾ ਹਟਾਇਆ ਵੀ ਜਾ ਸਕਦਾ ਅਤੇ ਜਵਾਬਦੇਹ ਵੀ ਆ। ਜੇ ਕੋਈ ਰਾਸ਼ਟਰਪਤੀ ਉਸ ਤੋਂ ਜਵਾਬ ਮੰਗਦਾ ਤਾਂ ਜਵਾਬ ਦੇਣਾ ਵੀ ਉਸ ਨੂੰ ਪੈ ਸਕਦਾ ਰਾਜਪਾਲ ਨੂੰ, ਹੈ ਨਾ। ਅਤੇ ਉਸ ਤੋਂ ਬਾਅਦ ਰਾਜਨੀਤਿਕ ਸਥਿਤੀਆਂ ਵਿੱਚ ਵਿਵਾਦਗ੍ਰਸਤ, ਮਤਲਬ ਰਾਜਨੀਤਿਕ ਸਥਿਤੀਆਂ ਦੇ ਵਿੱਚ ਹਰ ਵਿਵਾਦਾਂ ਦੇ ਵਿੱਚ ਫਸਿਆ ਰਹਿਣਾ ਹਰ ਵਕਤ। ਭੂਮਿਕਾ ਮਤਲਬ ਕਿ ਇਹ ਆ, ਅਕਸਰ ਕੇਂਦਰੀ ਸਰਕਾਰ ਦੇ ਏਜੰਟ ਵਜੋਂ ਕੰਮ ਕਰਨ ਦਾ ਦੋਸ਼ ਲਗਾਇਆ ਜਾਂਦਾ ਵੀ ਇਹ ਕੇਂਦਰ ਸਰਕਾਰ ਦਾ ਹੀ ਮਤਲਬ ਕਿ ਜੋ ਬੰਦਾ ਮੇਨ ਛੱਡਿਆ ਹੋਇਆ ਰਾਜਪਾਲ ਦੇ ਤੌਰ 'ਤੇ, ਹੈ ਨਾ, ਵੀ ਤਾਂ ਕਰਕੇ ਸਟੇਟ ਲੈਵਲ 'ਤੇ ਕਈ ਵਾਰੀ ਕੰਮ ਕਰਨ 'ਚ ਦਿੱਕਤ ਆਉਂਦੀ ਆ ਵੀ ਬਿੱਲ ਨਹੀਂ ਪਾਸ ਕਰਨ ਦਿੰਦੇ। ਸਟੇਟ ਕਹਿੰਦੀ ਆ ਵੀ ਸਾਨੂੰ ਪ੍ਰੋਪਰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ, ਔਰ ਕੇਂਦਰ ਨੇ ਆਪਣਾ ਬੰਦਾ ਇਸ ਮਤਲਬ ਕਿ ਇੱਥੇ ਛੱਡਿਆ ਹੋਇਆ। ਜੇ ਓਪੋਜੀਸ਼ਨ ਸਰਕਾਰ ਹੋਵੇ ਰਾਜ ਦੇ ਵਿੱਚ, ਹੈ ਨਾ, ਰਾਜ ਸਰਕਾਰ ਫਿਰ ਬਲੇਮ ਕਰਦੀ ਆ ਕੇਂਦਰ ਨੂੰ ਵੀ ਉਹਨਾਂ ਨੇ ਆਪਣਾ ਬੰਦਾ ਸਾਡੇ ਉੱਪਰ ਲਗਾਇਆ ਹੋਇਆ ਰਾਜਪਾਲ। ਪਰ ਜਦ ਕਿ ਇਹ ਸੰਵਿਧਾਨ ਦੇ ਵਿੱਚ ਅਹੁਦਾ ਦਿੱਤਾ ਗਿਆ, ਇਹ ਦੋਸ਼ ਮਤਲਬ ਕਿ ਲਗਾਉਣੇ ਤਾਂ ਵੈਸੇ ਨਹੀਂ ਚਾਹੀਦੇ ਇੱਦਾਂ ਦੇ। ਉਸ ਦਾ ਭੂਮਿਕਾ ਦਾ ਆਲੋਚਨਾਤਮਕ ਵਿਸ਼ਲੇਸ਼ਣ ਕਿਆ ਮਤਲਬ ਆਲੋਚਨਾ ਕਿਆ ਹੁੰਦੀ ਹੈ? ਰਾਜਪਾਲ ਦੇ ਦਫ਼ਤਰ ਦੀ ਅਕਸਰ ਰਾਜਨੀਤਿਕ ਆਦੇਸ਼ਾਂ ਦੀ ਦੁਰਵਰਤੋਂ ਕਰਨ ਦੀ ਸੰਭਾਵਨਾ ਲਈ ਆਲੋਚਨਾ ਕੀਤੀ ਜਾਂਦੀ, ਖਾਸ ਕਰਕੇ ਸੰਘੀ ਵਿਵਾਦਾਂ ਵਿੱਚ। ਤੁਹਾਨੂੰ ਪਤਾ ਇਹੀ ਜੋ ਮੈਂ ਤੁਹਾਨੂੰ ਦੱਸਿਆ ਕਿ ਬਿੱਲ ਨਾ ਪਾਸ ਕਰਨਾ, ਸਾਈਨ ਨਹੀਂ ਕਰਨੇ, ਰਾਸ਼ਟਰਪਤੀ ਦੀ ਸਹਿਮਤੀ ਲਈ ਰੱਖ ਦੇਣਾ ਬਿੱਲ ਨੂੰ, ਹੈ ਨਾ, ਜਦ ਕਿ ਆਪ ਪਾਸ ਕਰ ਸਕਦਾ ਹੈ ਨਾ, ਵਿਧਾਨ ਸਭਾ ਦੁਆਰਾ ਪਾਸ ਕੀਤੇ ਬਿੱਲਾਂ ਨੂੰ ਅੱਗੇ ਮਤਲਬ ਕਿ ਸਹਿਮਤੀ ਨਹੀਂ ਦੇਣਾ, ਇਹਦਾ ਆਲੋਚਨਾ ਹੁੰਦੀ ਹੈ ਇਹਨਾਂ ਚੀਜ਼ਾਂ ਦੀ, ਰਾਜਨੀਤਿਕ ਆਲੋਚਨਾ ਹੁੰਦੀ ਹੈ। ਉਹ 'ਤੇ ਵਿਵੇਕ ਸ਼ਕਤੀਆਂ ਦੇ ਆਲੇ ਦੁਆਲੇ ਦੀ ਅਸਪਸ਼ਟਤਾ ਰਾਜਪਾਲ ਅਤੇ ਚੁਣੀ ਹੋਈ ਰਾਜ ਸਰਕਾਰ ਵਿਚਕਾਰ ਸੰਘਰਸ਼ਾਂ ਨੂੰ ਜਨਮ ਦਿੰਦੀ ਹੈ, ਹੈ ਨਾ। ਉਸ ਤੋਂ ਬਾਅਦ ਰਾਜਪਾਲ ਲਈ ਕੇਂਦਰੀ ਸਰਕਾਰ ਦੇ ਏਜੰਟ ਦੀ ਬਜਾਏ ਇੱਕ ਸੰਵਿਧਾਨਿਕ ਮੁਖੀ ਵਜੋਂ ਵਧੇਰੇ ਵਸਤੂਨਿਸ਼ਠ ਅਤੇ ਨਿਰਪੱਖ ਭੂਮਿਕਾ ਦੀ ਲੋੜ ਹੈ। ਉਹ ਕਹਿਣ ਦਾ ਮਤਲਬ ਕਿ ਵੀ ਕੇਂਦਰ ਸਰਕਾਰ ਦੇ ਏਜੰਟ ਵਜੋਂ ਨਾ ਕੰਮ ਕਰਦੇ ਹੋਏ ਇੱਕ ਸੰਵਿਧਾਨਿਕ ਮੁਖੀ ਹੋਣ ਦੇ ਜ਼ਰੀਏ ਉਹਨਾਂ ਨੂੰ ਆਪਣੀ ਪਾਵਰ ਨੂੰ ਇਸਤੇਮਾਲ ਕਰਨਾ ਚਾਹੀਦਾ। ਉਸ ਤੋਂ ਬਾਅਦ ਅੱਗੇ ਆ ਗਿਆ ਮੁੱਖ ਮੰਤਰੀ। ਜਿਵੇਂ ਆਪਾਂ ਨੇ ਹੁਣ ਗਵਰਨਰ ਬਾਰੇ, ਰਾਜਪਾਲ ਬਾਰੇ ਪੜ੍ਹ ਲਿਆ, ਮੁੱਖ ਮੰਤਰੀ ਬਾਰੇ ਪੜ੍ਹਾਂਗੇ, ਜਿਹੜਾ ਅਸਲੀ ਕਾਰਜਕਾਰੀ ਆ, ਅਸਲੀ ਮੁਖੀ ਆ, ਠੀਕ ਆ। ਉੱਪਰ ਆਪਣਾ ਨਾਮਾਤਰ ਮੁਖੀ ਮੰਨਿਆ ਗਿਆ ਸੀ ਰਾਜਪਾਲ ਨੂੰ। ਰਾਜ ਦਾ ਅਸਲੀ ਕਾਰਜਕਾਰੀ, ਰਾਜ ਦਾ ਅਸਲੀ ਮੁਖੀ ਕੌਣ ਹੁੰਦਾ? ਮੁੱਖ ਮੰਤਰੀ। ਅਤੇ ਰਾਜ ਮੰਤਰੀ ਮੰਡਲ ਦਾ ਨੇਤਾ, ਰਾਜ ਦੇ ਵਿੱਚ ਜਿਹੜੇ ਮੰਤਰੀ ਮੰਡਲ ਬਣਿਆ ਹੋਇਆ ਜਿਸ 'ਚ MLAਆਂ ਦੇ ਵਿੱਚੋਂ ਕੁਝ ਮੰਤਰੀ ਬਣੇ ਆ, ਕਿਸੇ ਨੂੰ ਅਲੱਗ-ਅਲੱਗ ਅਹੁਦੇ ਦਿੱਤੇ ਹੋਏ, ਕਿਸੇ ਨੂੰ ਖੇਤੀਬਾੜੀ ਮਿਨਿਸਟਰ ਬਣਾ ਤਾ, ਕਿਸੇ ਨੂੰ ਐਜੂਕੇਸ਼ਨ ਮਿਨਿਸਟਰ ਬਣਾ ਤਾ, ਹੈ ਨਾ, ਰਾਜ ਪੱਧਰ 'ਤੇ, ਕਿਸੇ ਨੂੰ ਹੈਲਥ ਦਾ ਡਿਪਾਰਟਮੈਂਟ, ਹੈਲਥ ਮੰਤਰਾਲਾ ਦੇ ਦਿੱਤਾ, ਠੀਕ ਹੈ ਨਾ। ਇਹ ਸਾਰੇ ਜਿੰਨੇ ਮੰਤਰਾਲੇ ਦਿੱਤੇ ਹੋਏ, ਮੰਤਰੀ ਮੰਡਲ ਆ, ਇਹਨਾਂ ਦਾ ਮੁਖੀ ਕੌਣ ਹੁੰਦਾ? ਪ੍ਰਧਾਨ ਮੰਤਰੀ, ਸੋਰੀ, ਮੁੱਖ ਮੰਤਰੀ ਹੁੰਦਾ। ਕੇਂਦਰ ਪੱਧਰ 'ਤੇ ਪ੍ਰਧਾਨ ਮੰਤਰੀ ਹੁੰਦਾ, ਰਾਜ ਪੱਧਰ 'ਤੇ ਮੁੱਖ ਮੰਤਰੀ ਇਹਨਾਂ ਦਾ ਮੁਖੀ ਹੁੰਦਾ, ਕਿਉਂਕਿ ਰਾਜ ਪੱਧਰ 'ਤੇ ਵੀ ਇਹ ਮੰਤਰਾਲੇ ਹੁੰਦੇ ਆ, ਠੀਕ ਆ। ਉਹ 'ਤੇ ਨਿਯੁਕਤੀ, ਮੁੱਖ ਮੰਤਰੀ ਦੀ ਨਿਯੁਕਤੀ ਕੌਣ ਕਰਦਾ? ਰਾਜਪਾਲ ਨਿਯੁਕਤੀ ਕਰਦਾ। ਆਰਟੀਕਲ 164 ਤਹਿਤ ਤੁਹਾਨੂੰ ਉੱਪਰ ਵੀ ਪੜ੍ਹਾ ਦਿੱਤਾ, 164 ਦੇ ਵਿੱਚ ਲਿਖਿਆ ਗਿਆ ਹੈ ਰਾਜਪਾਲ ਦੁਆਰਾ ਹੀ ਨਿਯੁਕਤੀ ਕੀਤੀ ਜਾਣੀ ਹੈ ਮੁੱਖ ਮੰਤਰੀ ਦੀ। ਤੁਸੀਂ ਕਹੋਗੇ ਵੋਟਾਂ ਪਾ ਕੇ ਤਾਂ ਆਪਾਂ ਭੇਜਦੇ ਆ, ਪਰ ਨਹੀਂ, ਸਹੁੰ ਜਿਹੜੀ ਚੁਕਾਣੀ ਆ, ਮੇਨ ਕੰਮ ਹੁੰਦਾ ਜਿਹੜਾ, ਹੈ ਨਾ, ਅਤੇ ਸਹਿਮਤੀ ਦੇਣੀ ਆ ਮੁੱਖ ਮੰਤਰੀ ਨੂੰ, ਉਹ ਰਾਜਪਾਲ ਦੁਆਰਾ ਹੀ ਦੇਣੀ ਆ, ਆਰਟੀਕਲ 164 ਦੇ ਵਿੱਚ ਲਿਖਿਆ ਹੋਇਆ ਹੈ। ਆਮ ਤੌਰ 'ਤੇ ਰਾਜ ਵਿਧਾਨ ਸਭਾ ਵਿੱਚ ਬਹੁਮਤ ਵਾਲੀ ਪਾਰਟੀ ਦਾ ਨੇਤਾ ਮੁੱਖ ਮੰਤਰੀ ਉਹਨੂੰ ਹੀ ਚੁਣਿਆ ਜਾਂਦਾ, ਜਿਹੜਾ ਬਹੁਮਤ ਵਾਲੀ ਪਾਰਟੀ ਹੁੰਦੀ ਆ ਉਹਦਾ ਨੇਤਾ ਹੀ ਚੁਣਿਆ ਜਾਂਦਾ, ਉਹਨੂੰ ਹੀ ਬਣਾਇਆ ਜਾਂਦਾ ਮੁੱਖ ਮੰਤਰੀ। ਸ਼ਕਤੀਆਂ ਅਤੇ ਕਾਰਜ, ਇਹਦੇ ਮੇਨ ਪਾਵਰਸ ਅਤੇ ਫੰਕਸ਼ਨਸ ਕਿਆ ਹੈ ਮੁੱਖ ਮੰਤਰੀ ਦੇ? ਮੰਤਰੀ ਮੰਡਲ ਨੂੰ ਬਣਾਉਂਦਾ ਜਿਹੜਾ ਮੰਤਰੀ ਮੰਡਲ, ਮਤਲਬ ਵੱਖਰੇ ਵੱਖਰੇ ਮੰਤਰੀਆਂ ਨੂੰ ਅਹੁਦੇ ਦੇਣੇ ਵੀ ਤੂੰ ਇਸ ਖੇਤੀਬਾੜੀ ਮੰਤਰੀ ਬਣੂਗਾ, ਤੂੰ ਐਜੂਕੇਸ਼ਨ ਮਿਨਿਸਟਰ ਬਣੂਗਾ, ਤੂੰ ਮਤਲਬ ਕਿ ਇਹ ਮਤਲਬ ਕਿ ਮਿਨਿਸਟਰੀ ਲਊਂਗਾ, ਹੈਲਥ ਡਿਪਾਰਟਮੈਂਟ ਲਊਂਗਾ, ਹੈ ਨਾ, ਹੈਲਥ ਮਿਨਿਸਟਰੀ ਲਊਂਗਾ, ਸੋਰੀ।
ਅਲੱਗ-ਅਲੱਗ ਮਿਨਿਸਟਰੀਆਂ ਦੇ ਦੇਣੀਆਂ, ਹੈ ਨਾ। ਅਤੇ ਤੂੰ PWD ਲਊਂਗਾ, ਹੈ ਨਾ, ਲੋਕ ਨਿਰਮਾਣ ਵਿਭਾਗ ਲਊਂਗਾ, ਹੈ ਨਾ। ਵੱਖੋ ਵੱਖਰੇ ਮੰਤਰੀਆਂ ਨੂੰ ਉਹਨਾਂ ਦੇ ਅਹੁਦੇ ਦੇ ਦੇਣੇ, ਠੀਕ ਆ। ਅਤੇ ਉਹਨਾਂ ਦੀ ਅਗਵਾਈ ਕਰਨਾ, ਉਹਨਾਂ ਨੂੰ ਦੇਖਣਾ ਵੀ ਉਹ ਸਹੀ ਕੰਮ ਕਰ ਰਹੇ ਆ, ਅਗਵਾਈ ਕਰਨਾ, ਇਹ ਸਾਰਾ ਮੁੱਖ ਮੰਤਰੀ ਦੀ ਪਾਵਰ ਆ। ਮੁੱਖ ਮੰਤਰੀਆਂ ਨੂੰ ਵਿਭਾਗਾਂ ਦੀ ਵੰਡ ਇਹੀ ਤੁਹਾਨੂੰ ਦੱਸ ਦਿੱਤਾ, ਵਿਭਾਗਾਂ ਦੀ ਵੰਡ ਕਰਦਾ ਵੀ ਇਹ ਵਿਭਾਗ ਦੇ ਦਿੱਤੇ ਤੁਹਾਨੂੰ। ਮੰਤਰੀ ਨੂੰ ਮੁੜ ਬਦਲ ਸਕਦਾ, ਕਦੇ ਵੀ ਮੰਤਰੀਆਂ ਦੇ ਅਹੁਦੇ ਚੇਂਜ ਕਰ ਸਕਦਾ ਵੀ ਤੇਰਾ ਵਿਭਾਗ ਆਹ ਹੋ ਗਿਆ, ਹੁਣ ਤੇਰਾ ਵਿਭਾਗ ਆਹ ਹੋ ਗਿਆ, ਉਹ ਵਿਭਾਗ ਉਹਨਾਂ ਦੇ ਚੇਂਜ ਕਰ ਸਕਦਾ ਜਾਂ ਕਿਸੇ ਦਾ ਵਿਭਾਗ ਖਤਮ ਵੀ ਕਰ ਸਕਦਾ ਵੀ ਤੂੰ ਮੰਤਰੀ ਨਹੀਂ ਰਿਹਾ ਹੂੰ, ਤੂੰ ਸਿੰਪਲ MLA ਰਹਿ ਗਿਆ, ਠੀਕ ਆ। ਉਹਦੇ ਸਰਕਾਰ ਦੇ ਏਜੰਡੇ ਨੂੰ ਨਿਰਦੇਸ਼ਿਤ ਕਰਦਾ, ਸਰਕਾਰ ਦੇ ਜਿਹੜੇ ਏਜੰਡੇ ਹੁੰਦੇ ਆ ਉਹਨਾਂ ਨੂੰ ਦੱਸਦਾ ਵੀ ਇਹ ਸਰਕਾਰ ਦੇ ਏਜੰਡੇ ਸਾਰੇ ਕਲੀਅਰ ਕੌਣ ਕਰਦਾ? ਮੁੱਖ ਮੰਤਰੀ ਕਰਦਾ ਵੀ ਇਹ ਸਾਡੀ ਸਰਕਾਰ ਦੇ ਏਜੰਡੇ ਆ। ਰਾਜਪਾਲ ਨੂੰ ਫੈਸਲਿਆਂ ਬਾਰੇ ਜਾਣਕਾਰੀ ਦਿੰਦਾ, ਜਿੰਨੇ ਵੀ ਫੈਸਲੇ ਰਾਜ ਦੇ ਵਿੱਚ ਲਏ ਜਾਂਦੇ ਉਹਨਾਂ ਸਾਰਿਆਂ ਬਾਰੇ ਰਾਜਪਾਲ ਨੂੰ ਉਸ ਦੀ ਜਾਣਕਾਰੀ ਕੌਣ ਦਿੰਦਾ? ਮੁੱਖ ਮੰਤਰੀ। ਨੀਤੀ ਲਾਗੂ ਕਰਨ ਵਿੱਚ ਤਾਲਮੇਲ ਕਰਦਾ, ਕੋਈ ਵੀ ਨੀਤੀ ਲਾਗੂ ਕਰਨੀ ਉਹਦੇ ਵਿੱਚ ਤਾਲਮੇਲ ਮੁੱਖ ਮੰਤਰੀ ਹੀ ਕਰਦਾ, ਠੀਕ ਆ। ਉਸ ਤੋਂ ਕੈਬਨਿਟ ਅਤੇ ਰਾਜਪਾਲ ਵਿਚਕਾਰ ਇੱਕ ਮਹੱਤਵਪੂਰਨ ਲਿੰਕ ਵਜੋਂ ਕੰਮ ਕਰਦਾ ਕੈਬਨਿਟ, ਠੀਕ ਆ। ਕੇਂਦਰ ਦੇ ਕੈਬਨਿਟ ਅਤੇ ਸੋਰੀ ਕੈਬਨਿਟ ਆਪਣਾ ਜਿਹੜਾ ਇਹਦਾ ਰਾਜ ਦਾ ਕੈਬਨਿਟ ਹੋ ਗਿਆ, ਰਾਜ ਦੇ ਮੰਤਰੀ ਹੋ ਗਏ ਅਤੇ ਰਾਜਪਾਲ ਵਿਚਕਾਰ ਇੱਕ ਮਹੱਤਵਪੂਰਨ ਲਿੰਕ ਵਜੋਂ ਕੰਮ ਕਰਦਾ, ਠੀਕ ਆ। ਮੰਤਰੀ ਮੰਡਲ ਅਤੇ ਰਾਜਪਾਲ ਦੇ ਵਿਚਕਾਰ ਜਿਹੜਾ ਮੀਡੀਅਮ ਵਿਚੋਲਾ ਹੈ ਉਹ ਮੁੱਖ ਮੰਤਰੀ ਹੁੰਦਾ, ਠੀਕ ਆ। ਅੰਤਰਰਾਜੀ ਮਤਲਬ ਉਹ ਅਤੇ ਰਾਸ਼ਟਰੀ ਮੰਚਾਂ ਵਿੱਚ ਰਾਜ ਦੀ ਪ੍ਰਤੀਨਿਧਤਾ ਕਰਨਾ, ਠੀਕ ਆ। ਕੋਈ ਮਤਲਬ ਕਿ ਨੈਸ਼ਨਲ ਲੈਵਲ 'ਤੇ, ਹੈ ਨਾ, ਜੋ ਵੀ ਮੰਚ ਹੁੰਦੇ ਆ ਉਹਨਾਂ ਦੇ ਉੱਤੇ ਪ੍ਰਤੀਨਿਧਤਾ ਰਾਜ ਦੀ ਮੁੱਖ ਮੰਤਰੀ ਹੀ ਕਰਦਾ, ਠੀਕ ਆ। ਰਾਜਪਾਲ ਦਾ ਨਾਲ ਸੰਬੰਧ, ਰਾਜਪਾਲ ਨਾਲ ਸੰਬੰਧ ਕਿਵੇਂ ਦੇ ਆ? ਮੁੱਖ ਮੰਤਰੀ ਪ੍ਰਸ਼ਾਸਨ ਦੇ ਸਾਰੇ ਮਾਮਲਿਆਂ ਵਿੱਚ ਰਾਜਪਾਲ ਨੂੰ ਸਲਾਹ ਦਿੰਦਾ। ਜਿੰਨੇ ਵੀ ਮਾਮਲੇ ਹੁੰਦੇ ਆ ਰਾਜ ਪੱਧਰ ਦੇ, ਰਾਜਪਾਲ ਨੂੰ ਸਲਾਹ ਦੇਣਾ ਕੰਮ ਮੁੱਖ ਮੰਤਰੀ ਦਾ ਹੁੰਦਾ ਰਾਜ ਲੈਵਲ ਦੇ ਮਾਮਲਿਆਂ ਬਾਰੇ। ਅਤੇ ਰਾਜਪਾਲ ਨੂੰ ਸ਼ਾਸਨ ਬਾਰੇ ਜਾਣਕਾਰੀ ਦਿੰਦਾ ਵੀ ਸ਼ਾਸਨ ਕਿੱਦਾਂ ਦਾ ਚੱਲ ਰਿਹਾ ਹੈ ਨਾ, ਠੀਕ ਚੱਲ ਰਿਹਾ ਕਿਵੇਂ, ਜੋ ਵੀ ਸਾਰੀ ਜਾਣਕਾਰੀ ਰਾਜਪਾਲ ਨੂੰ ਮੁੱਖ ਮੰਤਰੀ ਨੇ ਦੇਣੀ ਆ। ਮੁੱਖ ਮੰਤਰੀ ਨੇ ਉਹਦੇ ਮੰਤਰੀ ਨਾਲ ਮੰਤਰੀ ਮੰਡਲ ਨਾਲ ਸੰਬੰਧ, ਮੰਤਰੀ ਮੰਡਲ ਨਾਲ ਕਿਵੇਂ ਸੰਬੰਧ ਮੁੱਖ ਮੰਤਰੀ ਦਾ? ਮੰਤਰੀ ਮੰਡਲ ਦੀ ਅਗਵਾਈ ਕਰਦਾ, ਮੰਤਰੀ ਮੰਡਲ ਨੂੰ ਸਾਰੇ ਨੂੰ ਅੱਗੇ ਹੋ ਕੇ ਲੀਡ ਕਰਦਾ, ਸਾਰੇ ਮੰਤਰੀ ਰਿਪੋਰਟ ਕਰਦੇ ਆ ਮੁੱਖ ਮੰਤਰੀ ਨੂੰ, ਠੀਕ ਆ। ਜਿੰਨੇ ਮੰਤਰੀ ਤੁਹਾਨੂੰ ਦੱਸਿਆ ਵੀ ਕਿਹੜੇ ਕਿਹੜੇ ਮੰਤਰੀ ਹੁੰਦੇ ਆ, ਹੈ ਨਾ। ਮੰਤਰੀਆਂ ਦੀ ਨਿਗਰਾਨੀ, ਮੰਤਰੀਆਂ ਦੀ ਨਿਗਰਾਨੀ ਵੀ ਉਹ ਸਹੀ ਆਪਣੇ ਮੰਤਰਾਲੇ ਨੂੰ ਚਲਾ ਰਹੇ ਆ, ਉਹਨਾਂ ਦੀ ਨਿਗਰਾਨੀ ਵੀ ਮੁੱਖ ਮੰਤਰੀ ਰੱਖਦਾ। ਨੀਤੀਆਂ ਦਾ ਤਾਲਮੇਲ ਕਰਦਾ ਵੀ ਉਹਨਾਂ ਦੀਆਂ ਨੀਤੀਆਂ ਸਹੀ ਬਣਾਈਆਂ ਹੋਈਆਂ। ਉਹ ਤੋਂ ਅਗਲਾ ਆ ਗਿਆ ਮੁੱਖ ਮੰਤਰੀ। ਪਹਿਲਾਂ ਤਾਂ ਆਪਣੇ ਰਾਜਪਾਲ ਪੜ੍ਹ ਲਿਆ, ਮੁੱਖ ਮੰਤਰੀ ਪੜ੍ਹ ਲਿਆ, ਉਸ ਤੋਂ ਬਾਅਦ ਰਾਜ ਮੰਤਰੀ ਮੰਡਲ। ਰਾਜ ਮੰਤਰੀ ਮੰਡਲ ਵੀ ਕਾਰਜਕਾਰੀ ਹੈ ਇਹ। ਰਾਜ ਮੰਤਰੀ ਮੰਡਲ ਦੇ ਵਿੱਚ ਤੁਹਾਨੂੰ ਦੱਸਿਆ ਰਾਜ ਵਿਧਾਨ ਸਭਾ ਪ੍ਰਤੀ ਜਵਾਬਦੇਹ ਇੱਕ ਸਮੂਹਿਕ ਸੰਸਥਾ। ਧਾਰਾ 164 ਦੇ ਵਿੱਚ ਦੱਸਿਆ ਗਿਆ ਜਿੰਨੇ ਵੀ ਮੰਤਰੀ ਮੰਡਲ ਆ, ਮੰਤਰੀ ਆ, ਉਹਨਾਂ ਦੇ ਮੰਤਰੀ ਮੰਡਲ ਆ, ਅਲੱਗ-ਅਲੱਗ ਮੰਤਰੀ ਆ ਨਾ, ਜਿਵੇਂ ਖੇਤੀਬਾੜੀ ਮੰਤਰੀ ਆ ਨਾ, ਸਿਹਤ ਮੰਤਰੀ ਹੋ ਗਿਆ, ਉਹ ਤੋਂ ਬਾਅਦ ਲੋਕ ਨਿਰਮਾਣ ਵਿਭਾਗ ਮੰਤਰੀ ਹੋ ਗਿਆ, ਹੈ ਨਾ, ਐਜੂਕੇਸ਼ਨ ਮਿਨਿਸਟਰ ਸਿੱਖਿਆ ਵਿਭਾਗ ਮੰਤਰੀ ਹੋ ਗਿਆ, ਹੈ ਨਾ। ਇਹ ਸਾਰੇ ਮੰਤਰੀ ਆ ਜਿੰਨੇ ਵੀ, ਹੈ ਨਾ, ਹੋਮ ਮਿਨਿਸਟਰ ਹੋ ਗਿਆ, ਇਹ ਸਾਰੇ ਜਵਾਬਦੇਹ ਹੁੰਦੇ ਆ ਵਿਧਾਨ ਸਭਾ ਦੇ ਵਿੱਚ। ਵਿਧਾਨ ਸਭਾ ਦੇ ਵਿੱਚ ਇਹਨਾਂ ਨੂੰ ਕੋਈ ਵੀ ਜਵਾਬ ਵਿਧਾਨ ਸਭਾ ਦੇ ਵਿੱਚ ਦੇਣਾ ਪੈਣਾ ਹੈ, ਕੋਈ ਵੀ ਆਪਣੇ ਮੰਤਰਾਲੇ ਦੇ ਬਾਰੇ, ਹੈ ਨਾ। ਜਿੰਨੇ ਵੀ ਉੱਥੇ ਸਾਰੇ MLA, ਮਤਲਬ ਮੰਤਰੀ ਬੈਠੇ ਹੁੰਦੇ ਆ, ਉਹਨਾਂ ਦੇ ਪ੍ਰਤੀ ਇਹਨਾਂ ਨੂੰ ਸਾਰੇ ਜਵਾਬ ਦੇਣਾ ਪੈਣਾ ਵੀ ਇਹਨਾਂ ਦਾ ਮੰਤਰਾਲੇ ਦੇ ਵਿੱਚ ਕਿਆ ਕੁਛ ਚੱਲ ਰਿਹਾ, ਹੈ ਨਾ। ਸੰਵਿਧਾਨਿਕ ਸਥਿਤੀ ਇਹਨਾਂ ਦੀ ਇਹ ਆ। ਆਰਟੀਕਲ 164 ਦੇ ਵਿੱਚ ਇਹ ਲਿਖਿਆ ਗਿਆ। ਉਸ ਤੋਂ ਬਾਅਦ ਰਚਨਾ, ਇਹਦੀ ਰਚਨਾ ਕਿਵੇਂ ਹੁੰਦੀ ਹੈ ਮੰਤਰੀ ਮੰਡਲ ਦੀ? ਕੈਬਨਿਟ ਮੰਤਰੀਆਂ, ਰਾਜ ਮੰਤਰੀਆਂ ਅਤੇ ਉਪ ਮੰਤਰੀਆਂ ਦਾ ਬਣਿਆ ਹੁੰਦਾ। ਸਾਰੇ ਮੰਤਰੀ ਇਹਦੇ ਵਿੱਚ ਹੁੰਦੇ ਆ ਜਿੰਨੇ ਵੀ ਹੁੰਦੇ ਸਟੇਟ ਦੇ। ਉਸ ਤੋਂ ਬਾਅਦ ਕਾਰਜ। ਕਾਰਜ ਕਿਆ ਇਹਦੇ? ਰਾਜ ਸਰਕਾਰ ਦੀਆਂ ਨੀਤੀਆਂ ਬਣਾਉਂਦਾ ਅਤੇ ਲਾਗੂ ਕਰਦਾ। ਰਾਜ ਸਰਕਾਰ ਦੇ ਵਿੱਚ ਜਿੰਨੀਆਂ ਵੀ ਨੀਤੀਆਂ ਬਣਾਉਣੀਆਂ, ਮੰਤਰੀਆਂ ਨੇ ਬਣਾਉਣੀਆਂ। ਮੰਨ ਲਓ ਸਿਹਤ ਪ੍ਰਤੀ ਕੋਈ ਸਿਹਤ ਮੰਤਰਾਲੇ ਨੇ ਕੋਈ ਨੀਤੀ ਬਣਾਉਣੀ ਆ ਤਾਂ ਸਿਹਤ ਮੰਤਰੀ ਨੇ ਬਣਾਉਣੀ ਆ, ਹੈ ਨਾ, ਅਤੇ ਉਹਨਾਂ ਨੂੰ ਲਾਗੂ ਕੌਣ ਕਰਾਉਣਾ? ਤਾਂ ਲਾਗੂ ਵੀ ਇਹਨਾਂ ਨੂੰ ਕਰਾਉਣਾ, ਸਿਹਤ ਮੰਤਰੀ ਨੇ ਕਰਾਉਣਾ ਉਹਨਾਂ ਨੂੰ, ਠੀਕ ਹੈ। ਉਸ ਤੋਂ ਬਾਅਦ ਇੱਕ ਨੇ ਐਜੂਕੇਸ਼ਨ ਦੇ ਵਿੱਚ ਕੋਈ ਪਾਲਿਸੀ ਲੈ ਕੇ ਆਉਣੀ ਆ, ਹੈ ਨਾ, ਫਿਰ ਉਹਨੂੰ ਲਾਗੂ ਕਰਨਾ, ਉਹ ਵੀ ਐਜੂਕੇਸ਼ਨ ਮਿਨਿਸਟਰ ਨੇ ਕਰਨੀ ਆ, ਹੈ ਨਾ। ਇਹ ਵੱਖੋ ਵੱਖਰੇ ਇੱਕ ਨੇ ਉਹਨਾਂ ਦੇ ਮੰਤਰਾਲੇ ਵਿੱਚ ਉਹਨਾਂ ਦੀਆਂ ਨੀਤੀਆਂ ਨੂੰ ਲਾਗੂ ਕਰਨਾ ਅਤੇ ਬਣਾਉਣਾ ਸਾਰਾ ਉਹਨਾਂ ਦਾ ਕੰਮ ਹੁੰਦਾ ਮੰਤਰੀਆਂ ਦਾ, ਮੰਤਰੀ ਮੰਡਲ ਦਾ। ਰਾਜ ਸਰਕਾਰ ਦੇ ਵੱਖ ਵੱਖ ਵਿਭਾਗਾਂ ਦਾ ਪ੍ਰਬੰਧ ਕਰਨਾ। ਰਾਜ ਸਰਕਾਰ ਦੇ ਵਿੱਚ ਫਿਰ ਉੱਕਣੇ ਉਹਨਾਂ ਨੇ ਆਪਣੇ ਵਿਭਾਗ ਬਣਾਉਣੇ, ਹੈ ਨਾ। ਜਿਵੇਂ ਸਿੱਖਿਆ ਮੰਤਰੀ ਦੇ ਵਿੱਚ ਅੰਡਰ ਕਿਹੜਾ ਵਿਭਾਗ ਆ? ਪੰਜਾਬ ਸਕੂਲ ਸਿੱਖਿਆ ਬੋਰਡ ਆ ਗਿਆ, ਹੈ ਨਾ, ਉਹਨਾਂ ਦੇ ਡਿਪਾਰਟਮੈਂਟ ਆ ਗਏ ਅੱਗੇ ਨਾ। ਉਹ ਤਾਂ ਮੁੱਖ ਮੰਤਰੀ ਦੀ ਸਹਾਇਤਾ ਕਰਦਾ, ਮੁੱਖ ਮੰਤਰੀ ਦੀ ਸਹਾਇਤਾ ਮੰਤਰੀ ਮੰਡਲ ਕਰਦਾ। ਸਾਰੇ ਮੰਤਰੀ ਮੰਡਲ ਮਿਲ ਕੇ ਮੁੱਖ ਮੰਤਰੀ ਨੂੰ ਰਿਪੋਰਟ ਕਰਦਾ। ਮੁੱਖ ਮੰਤਰੀ ਜਿਹੜਾ ਕਹਿੰਦਾ ਵੀ ਰਾਜ ਦੇ ਵਿੱਚ ਇਹ ਕੰਮ ਹੋਣੇ ਚਾਹੀਦੇ ਆ, ਵੱਖੋ ਵੱਖ ਮੰਤਰਾਲਿਆਂ ਨੂੰ ਦੱਸਦਾ, ਫਿਰ ਮੰਤਰਾਲੇ ਕੰਮ ਕਰਕੇ ਦਿੰਦੇ। ਇੱਦਾਂ ਮੁੱਖ ਮੰਤਰੀ ਦੀ ਉਹ ਮੰਤਰਾਲੇ ਸਹਾਇਤਾ ਕਰਦੇ ਆ। ਰਾਜ ਕਾਰਜਕਾਰੀ ਦੇ ਕੰਮਕਾਜ ਲਈ ਸਮੂਹਿਕ ਤੌਰ 'ਤੇ ਜ਼ਿੰਮੇਵਾਰ। ਰਾਜ ਕਾਰਜਕਾਰੀ ਜਿਹੜੇ ਸਾਰੇ ਜਿੰਨੇ ਵੀ ਉਹਨਾਂ ਦੇ ਕੰਮਕਾਜ ਲਈ ਸਮੂਹਿਕ ਤੌਰ 'ਤੇ ਮੰਤਰੀ ਮੰਡਲ ਜ਼ਿੰਮੇਵਾਰ ਹੁੰਦਾ। ਉਸ ਤੋਂ ਬਾਅਦ ਲਾਸਟ ਜਿਹੜਾ ਆ ਗਿਆ ਰਾਜ ਦਾ ਐਡਵੋਕੇਟ ਜਨਰਲ। ਇਹ ਸਭ ਤੋਂ ਬੜਾ ਕਾਨੂੰਨ ਅਧਿਕਾਰੀ ਹੁੰਦਾ ਰਾਜ ਪੱਧਰ 'ਤੇ। ਜਿਵੇਂ ਕੇਂਦਰ ਪੱਧਰ 'ਤੇ ਅਟਾਰਨੀ ਜਨਰਲ ਕੇਂਦਰ ਦਾ ਸਭ ਤੋਂ ਵੱਡਾ, ਮਤਲਬ ਦੇਸ਼ ਦਾ ਸਭ ਤੋਂ ਵੱਡਾ ਕਾਨੂੰਨੀ ਅਧਿਕਾਰੀ ਹੁੰਦਾ, ਉੱਦਾਂ ਹੀ ਰਾਜਾਂ ਦੇ ਵਿੱਚ ਐਡਵੋਕੇਟ ਜਨਰਲ ਲਗਾਇਆ ਹੋਇਆ ਸਭ ਤੋਂ ਵੱਡਾ ਕਾਨੂੰਨ ਅਧਿਕਾਰੀ, ਧਾਰਾ 155 ਦੇ ਵਿੱਚ ਇਹ ਲਿਖਿਆ ਹੋਇਆ। ਉਸ ਤੋਂ ਬਾਅਦ ਕੇਂਦਰ ਪੱਧਰ 'ਤੇ ਅਟਾਰਨੀ ਜਨਰਲ ਦੇ ਸਮਾਨ, ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ, ਕੇਂਦਰ ਪੱਧਰ 'ਤੇ ਅਟਾਰਨੀ ਜਨਰਲ ਹੁੰਦਾ, ਰਾਜ ਪੱਧਰ 'ਤੇ ਐਡਵੋਕੇਟ ਜਨਰਲ ਹੁੰਦੇ ਆ। ਅਟਾਰਨੀ ਜਨਰਲ ਸਿਰਫ ਇੱਕ ਹੁੰਦਾ ਪੂਰੇ ਦੇਸ਼ 'ਚ। ਅਟਾਰਨੀ ਜਨਰਲ ਜਿੰਨੀਆਂ ਸਟੇਟਾਂ ਉਹਨਾਂ ਦੇ ਵਿੱਚ ਸਾਰੀਆਂ ਦੇ ਵਿੱਚ ਇੱਕ ਇੱਕ ਐਡਵੋਕੇਟ ਜਨਰਲ ਹੁੰਦਾ ਹੀ ਹੁੰਦਾ, ਠੀਕ ਆ। ਆਰਟੀਕਲ 165 ਦੇ ਵਿੱਚ ਐਡਵੋਕੇਟ ਜਨਰਲ ਦੀ ਸਥਿਤੀ ਮੈਂਸ਼ਨ ਕੀਤੀ ਹੋਈ ਆ। ਉਹ 'ਤੇ ਨਿਯੁਕਤੀ ਕੌਣ ਕਰਦਾ? ਰਾਜਪਾਲ ਦੁਆਰਾ ਨਿਯੁਕਤੀ ਕੀਤੀ ਜਾਂਦੀ ਹੈ ਐਡਵੋਕੇਟ ਜਨਰਲ ਦੀ, ਠੀਕ ਆ। ਅਤੇ ਅਟਾਰਨੀ ਜਨਰਲ ਦੀ ਤੁਹਾਨੂੰ ਮੈਂ ਨਿਯੁਕਤੀ ਦੱਸਿਆ ਸੀ ਰਾਸ਼ਟਰਪਤੀ ਕਰਦਾ, ਅਤੇ ਐਡਵੋਕੇਟ ਜਨਰਲ ਦੀ ਨਿਯੁਕਤੀ ਕੌਣ ਕਰਦਾ? ਰਾਜਪਾਲ। ਕਾਰਜ ਕੀ ਐਡਵੋਕੇਟ ਜਨਰਲ ਦੇ? ਕਾਨੂੰਨੀ ਮਾਮਲਿਆਂ ਵਿੱਚ ਰਾਜ ਸਰਕਾਰ ਦੀ ਪ੍ਰਤੀਨਿਧਤਾ ਕਰਨਾ। ਜਿਵੇਂ ਕੋਈ ਕੇਸ ਚੱਲ ਰਿਹਾ, ਸਰਕਾਰ ਦੇ ਵਿਰੁੱਧ ਕੋਈ ਕੇਸ ਲੱਗ ਗਿਆ, ਹੈ ਨਾ, ਉਹਦੀ ਸਾਰੀ ਪ੍ਰਤੀਨਿਧਤਾ ਕੌਣ ਕਰਦਾ? ਐਡਵੋਕੇਟ ਜਨਰਲ ਕਰਦਾ। ਐਡਵੋਕੇਟ ਜਨਰਲ ਦੀ ਭੂਮਿਕਾ ਹੁੰਦੀ ਆ ਵੀ ਉਹਨੇ ਦੇਖਣਾ ਵੀ ਸਰਕਾਰ ਦੇ ਅਗੇਂਸਟ ਕੇਸ, ਸਰਕਾਰ ਨੇ ਕਿਵੇਂ ਕੇਸ ਲੜਨਾ, ਠੀਕ ਆ। ਸਾਰੀ ਜ਼ਿੰਮੇਵਾਰੀ ਉਸ ਦੇ ਉੱਤੇ, ਉਸ ਦੇ ਮੋਢਿਆਂ 'ਤੇ ਹੁੰਦੀ ਆ, ਠੀਕ ਹੈ ਨਾ। ਉਸ ਤੋਂ ਬਾਅਦ ਸਰਕਾਰ ਨੂੰ ਕਾਨੂੰਨੀ ਮੁੱਦਿਆਂ ਦੇ ਉੱਤੇ ਸਲਾਹ ਦੇਣਾ। ਜਿੰਨੇ ਵੀ ਕਾਨੂੰਨੀ ਮੁੱਦੇ ਹੁੰਦੇ ਉਹਨਾਂ 'ਤੇ ਸਲਾਹ ਕੌਣ ਦਿੰਦਾ? ਐਡਵੋਕੇਟ ਜਨਰਲ ਦਿੰਦਾ ਵੀ ਇਹ ਕਾਨੂੰਨੀ ਆਪਾਂ ਨੂੰ ਇੱਦਾਂ ਕਾਨੂੰਨੀ ਕਾਰਵਾਈ ਇੱਦਾਂ ਕਰਨੀ ਚਾਹੀਦੀ ਆ। ਉਸ ਤੋਂ ਬਾਅਦ ਰਾਜ ਵਿਧਾਨ ਸਭਾ ਵਿੱਚ ਬੋਲਣ ਦਾ ਅਧਿਕਾਰ। ਰਾਜ ਸਭਾ ਵਿਧਾਨ ਸਭਾ ਦੇ ਵਿੱਚ ਪੂਰਾ ਪੂਰਾ ਬੋਲਣ ਦਾ ਅਧਿਕਾਰ ਹੈ ਐਡਵੋਕੇਟ ਜਨਰਲ ਕੋਲ, ਪਰ ਵੋਟ ਪਾਉਣ ਦਾ ਕੋਈ ਅਧਿਕਾਰ ਨਹੀਂ ਆਪਣੇ ਐਡਵੋਕੇਟ ਜਨਰਲ ਕੋ। ਸਿਰਫ ਜੇ ਕੋਈ VOTING ਹੁੰਦੀ ਆ, ਹੈ ਨਾ, ਉੱਥੇ ਆਪਣੇ ਵਿਧਾਨ ਸਭਾ ਦੇ ਵਿੱਚ, ਤਾਂ ਉੱਥੇ ਵੋਟ ਨਹੀਂ ਪਾ ਸਕਦਾ, ਪਰ ਬੋਲਣ ਦਾ ਅਧਿਕਾਰ ਆ, ਕੋਈ ਮੁੱਦਾ ਲੈ ਕੇ ਉੱਥੇ ਬੋਲ ਸਕਦਾ ਐਡਵੋਕੇਟ ਜਨਰਲ, ਠੀਕ ਆ। ਤੇ ਦੋਸਤੋ, ਇੱਥੇ ਆਪਣਾ ਅੱਜ ਦਾ ਇਹ ਰਾਜ ਦੇ ਕਾਰਜਕਾਰੀਆਂ ਦੀ ਸਥਿਤੀ ਕਲੀਅਰ ਹੁੰਦੀ ਹੈ। ਰਾਜ ਦੇ ਕਾਰਜਕਾਰੀ ਜੋ ਜੋ ਹੈਗੇ ਆ ਸਾਰੇ, ਉਹਨਾਂ ਬਾਰੇ ਅੱਜ ਦੇ ਇਹ ਲੈਕਚਰ ਕੰਪਲੀਟ ਹੁੰਦਾ। ਪਰ MCQ ਰਹਿ ਗਏ ਕੇਂਦਰੀ ਕਾਰਜਕਾਰੀਆਂ ਦੇ ਵੀ ਤੇ ਆਪਣੇ ਰਾਜ ਦੇ ਕਾਰਜਕਾਰੀਆਂ ਦੇ ਵੀ, 100-100 MCQ ਆਏਗਾ, ਠੀਕ ਆ। ਆਪਾਂ ਪੜ੍ਹਾਵਾਂਗੇ ਤੁਹਾਨੂੰ ਇਹ, ਆਪਾਂ ਅਗਲੀ ਵੀਡੀਓ ਦੇ ਵਿੱਚ ਕਰਵਾਵਾਂਗੇ, ਇੰਗਲਿਸ਼ ਪੰਜਾਬੀ ਦੇ ਵਿੱਚ ਹੋਏਗਾ, ਦੇਖ ਲਓ ਤੁਹਾਡੇ ਸਾਹਮਣੇ ਆ, ਠੀਕ ਆ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਬੱਚਿਆਂ ਨੂੰ ਜੋੜ ਲਓ ਜੇ ਤੁਸੀਂ ਪੇਪਰ ਕਲੀਅਰ ਕਰਨਾ ਚਾਹੁੰਦੇ ਆ, ਠੀਕ ਆ। ਆਪਾਂ ਤੁਹਾਨੂੰ ਮਿਹਨਤ ਪੂਰੀ ਦੱਬ ਕੇ ਕਰਵਾਵਾਂਗੇ, ਠੀਕ ਆ। ਆਪਣੇ ਸੁਝਾਅ ਵੀ ਕਮੈਂਟ ਬਾਕਸ 'ਚ ਨਾਲ ਦੀ ਨਾਲ ਦੱਸਦੇ ਰਿਹਾ ਕਰੋ, ਹਨਾ। ਕਮੈਂਟ ਬਾਕਸ 'ਚ ਨਾਲ ਜੁੜ ਕੇ ਰਿਹਾ ਕਰੋ, ਦੱਸਦੇ ਕਰੋ ਵੀ ਵੀਡੀਓ ਕਿੱਦਾਂ ਦੀ ਲੱਗੀ। ਅੱਜ ਦੀ ਵੀਡੀਓ 'ਚ ਬਸ ਇੰਨਾ ਹੀ, ਧੰਨਵਾਦ।